ਕਦੀ ਪੁੱਛਣ ਨਹੀਂ ਗਏ। ਲੇਕਿਨ ਐਵੇਂ ਇੱਕ ਆਪਣੇ ਮੂੰਹ ਮੀਆਂ ਮਿੱਠੂ ਵਾਲੀਆਂ ਗੱਲਾਂ, ਆਪੇ ਹੀ ਗੱਲਾਂ ਬਣਾ ਕੇ ਗੱਲ ਵੀ ਆਹ ਵੀ ਬੜੀ ਮਾੜੀ ਸਕੀਮ ਆ ਗਈ ਜੀ, ਇਹਦੇ ਚ ਜੀ ਹੁਣ ਮੋਦੀ ਸਰਕਾਰ ਨੇ ਚੇਂਜ ਕਰਤਾ ਜੀ ਨਾਮ, ਇਹਨਾਂ ਨੇ ਜੀ ਰਾਮ ਜੀ ਰੱਖਤਾ ਹੈ। ਉਹ ਮੇਰਿਆ ਭਲਿਆ ਲੋਕਾ, ਪਤਾ ਨਹੀਂ ਪੜ੍ਹਿਆ ਲਿਖਿਆ ਤੂੰ ਕਿੰਨਾ ਕੁ, ਮੈਨੂੰ ਤਾਂ ਪਤਾ ਨਹੀਂ। ਸੰਸਦ ਦੇ ਵਿੱਚ ਜਿੱਦਣ ਬਿੱਲ ਰੱਖਿਆ ਗਿਆ, ਉਦੋਂ ਤੇ ਕਦੇ ਜੀ ਰਾਮ ਜੀ ਦਾ ਨਾਮ ਨਹੀਂ ਕਿਸੇ ਨੇ ਲਿਆ ਉੱਥੇ, ਉਹਦਾ ਨਾਮ ਜ਼ਰੂਰ ਬਦਲਿਆ ਗਿਆ ਹੈ। ਇਸ ਸਕੀਮ ਦਾ ਜਿਹੜਾ ਨਾਮ ਆ, ਇਸ ਚੀਜ਼ ਨੂੰ ਲੈ ਕੇ ਨਾਮ ਬਦਲਿਆ ਗਿਆ ਕਿ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ ਮਿਸ਼ਨ 2025। ਇਹਦੇ ਚ ਕੀ ਮਾੜਾ ਕਰਤਾ ਜੀ? ਵਿਕਸਿਤ ਭਾਰਤ ਗਰੰਟੀ ਕੀ ਮਾੜਾ ਕਰਤਾ? ਇਹਨਾਂ ਨੇ ਕੀ ਕੀਤਾ ਹੈ? ਉਹਦੀ ਸ਼ਾਰਟ ਫਾਰਮ ਬਣਾਤੀ VBGRG। ਹੁਣ ਜਿਹੜੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ, ਦੇਸ਼ 'ਚ 12 ਸਾਲ ਤੋਂ ਮੋਦੀ ਸਾਹਿਬ ਦੀ ਸਰਕਾਰ ਚੱਲ ਰਹੀ ਹੈ, ਉਹ ਜਿਹੜਾ ਲੋਕ ਆ, ਉਹ ਸਮਝ ਰਹੇ ਨੇ ਕਿ ਅੱਜ ਬਿਨਾਂ ਕਿਸੇ ਇਲਜ਼ਾਮ ਲੱਗਿਆਂ, ਬਿਨਾਂ ਕੋਈ ਕਰਪਸ਼ਨ ਦੇ, ਬੇਦਾਗ ਸਰਕਾਰ 12 ਸਾਲ ਤੋਂ ਮੋਦੀ ਸਾਹਿਬ ਦੀ ਚੱਲਦੀ ਹੈ। ਉਹ ਜਿਹੜੇ ਕੰਮ ਕਦੀ ਹਿੰਦੁਸਤਾਨ ਦੇਸ਼ 'ਚ ਹੋਏ ਨਹੀਂ, ਉਹ ਹੋ ਗਏ। ਅੱਜ ਮੰਦਰ ਦਾ ਮੁੱਦਾ 400-500 ਸਾਲ ਪੁਰਾਣਾ ਚੱਲ ਰਿਹਾ ਸੀ, ਖਤਮ ਕਰਤਾ ਮੋਦੀ ਸਾਹਿਬ ਨੇ, ਮੰਦਰ ਬਣਾਤਾ, ਮੰਦਰ ਬਣ ਗਿਆ। ਅੱਜ ਭਗਵਾ ਝੰਡਾ ਵੀ ਉੱਤੇ ਲੱਗ ਗਿਆ। ਜਿਹੜਾ ਸਾਡਾ ਦੇਸ਼ 'ਚ ਦੋ ਸੰਵਿਧਾਨ ਚੱਲ ਰਹੇ ਸੀ, ਉਹਨੂੰ ਖਤਮ ਕਰਤਾ। 370 ਤੋੜਤੀ ਕਸ਼ਮੀਰ ਦੇ ਵਿੱਚ, ਇੱਕ ਸਮਾਨ ਪੂਰਾ ਦੇਸ਼ ਕਰਤਾ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੇਸ਼ ਸਾਡਾ ਸੀ, ਲੇਕਿਨ ਸੰਵਿਧਾਨ ਦੋ ਚੱਲ ਰਹੇ ਸੀ, ਦੋ ਝੰਡੇ ਚੱਲ ਰਹੇ ਸੀ ਦੇਸ਼ ਦੇ ਵਿੱਚ, ਮੋਦੀ ਸਾਹਿਬ ਨੇ ਖਤਮ ਕਰਤੇ। ਸਾਡੇ ਦੇਸ਼ 'ਚ 1955 'ਚ ਹਿੰਦੂ ਮੈਰਿਜ ਐਕਟ ਬਣਿਆ, ਲੇਕਿਨ ਹਿੰਦੂ ਮੈਰਿਜ ਐਕਟ ਦੇ ਅਧੀਨ ਅਸੀਂ ਸਾਰੇ ਲੋਕ ਆਉਂਦੇ ਸੀ, ਪਰ ਮੁਸਲਮ ਜਿਹੜਾ ਲਾ ਸੀ ਉਹ ਅਲੱਗ ਸੀ, ਜਿਹਦੇ ਨਾਲ ਸਾਡੀਆਂ ਭੈਣਾਂ ਮੁਸਲਮਾਨ ਧੀਆਂ ਨੂੰ ਜਿਹੜਾ ਤਲਾਕ ਤਲਾਕ ਕਹਿ ਕੇ ਤਲਾਕ ਦੇ ਦਿੱਤਾ ਜਾਂਦਾ ਸੀ। ਮੋਦੀ ਸਾਹਿਬ ਨੇ ਉਹ ਵੀ ਖਤਮ ਕਰਤਾ, ਤਿੰਨ ਤਲਾਕ ਦਾ ਸਿਸਟਮ ਵੀ। ਰਾਮ ਰਾਜਿਆ ਵਾਲੀ ਜਿਹੜੀ ਗੱਲ ਚੱਲ ਰਹੀ ਹੈ ਇਸ ਦੇਸ਼ ਦੇ ਵਿੱਚ, ਅੱਜ ਲੋਕਾਂ ਨੂੰ ਲੱਗ ਰਿਹਾ ਹੈ ਕਿ ਪੂਰੇ ਦੇਸ਼ ਦੇ ਵਿੱਚ ਰਾਮ ਰਾਜਿਆ ਵਾਲਾ ਮਾਹੌਲ ਬਣ ਗਿਆ। ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਹੈ, ਯੂਪੀ ਦੇ ਵਿੱਚ ਜਾ ਕੇ ਦੇਖੋ ਕਿੰਨਾ ਵਧੀਆ ਮਾਹੌਲ ਆ। ਅੱਜ ਹਰਿਆਣੇ 'ਚ ਦੇਖੋ, ਅੱਜ ਮੱਧ ਪ੍ਰਦੇਸ਼ ਦੇਖੋ, ਅੱਜ ਗੁਜਰਾਤ 'ਚ ਦੇਖੋ, 35 ਸਾਲ ਸਰਕਾਰ ਚੱਲ ਰਹੀ ਹੈ। ਲੇਕਿਨ ਕੱਲ੍ਹ 10 ਲੋਕ ਇਕੱਠੇ ਕਰਕੇ ਬਿਨਾਂ ਸੋਚੇ ਸਮਝੇ ਇਹ ਨਾਅਰੇ ਮਾਰਦੇ ਨੇ, "ਸ਼ਰਮ ਕਰੋ, ਸ਼ਰਮ ਕਰੋ।" ਅਰੇ ਭਾਈ, ਮਹਾਤਮਾ ਗਾਂਧੀ ਜੀ ਸਾਡੇ ਰਾਸ਼ਟਰਪਿਤਾ ਨੇ, ਅਸੀਂ ਮੰਨਦੇ ਸਾਡੇ ਰਾਸ਼ਟਰਪਿਤਾ ਨੇ। ਅਸੀਂ ਕਦੋਂ ਕਿਹਾ ਸਾਡੇ ਰਾਸ਼ਟਰਪਿਤਾ ਨਹੀਂ ਹੈ ਮਹਾਤਮਾ ਗਾਂਧੀ ਜੀ? ਮਹਾਤਮਾ ਗਾਂਧੀ ਜੀ ਸਾਡੇ ਰਾਸ਼ਟਰਪਿਤਾ ਨੇ, ਨੋਟਾਂ ਤੇ ਫੋਟੋ ਲੱਗੀ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਮਹਾਤਮਾ ਗਾਂਧੀ ਨੇ ਕਿਹੜੇ ਕੰਮ ਕੀਤੇ ਨੇ, ਉਹ ਵੀ ਪਤਾ ਹੈ ਸਾਰੀ ਦੁਨੀਆ ਨੂੰ। ਸਾਵਰਕਰ ਜੀ ਨੇ ਕਿਹੜੇ ਕੀਤੇ, ਉਹ ਵੀ ਪਤਾ ਹੈ।
ਉਹ ਕਹਿੰਦੇ ਜੇ ਉਹਨਾਂ ਦਾ ਵੱਸ ਚੱਲੇ ਤੇ ਨੋਟਾਂ ਤੇ ਮੋਦੀ ਦੀ ਫੋਟੋ ਲਾ ਦੇਣ।
ਨਹੀਂ ਜੀ, ਇਹ ਤਾਂ ਵੇਖੋ, ਇਹਨਾਂ ਦੀਆਂ ਗੱਲਾਂ ਬਣਾਉਣਾ, ਫਿਰ ਤਾਂ ਭਗਤ ਸਿੰਘ ਦੀ ਫੋਟੋ ਲੱਗਣੀ ਚਾਹੀਦੀ ਨੋਟਾਂ ਤੇ, ਜੇ ਮੇਰੀ ਮੰਨੋ ਤੇ।
ਫਿਰ ਮੈਂ ਇਸ ਗੱਲ ਨੂੰ, 23 ਸਾਲ ਦਾ ਬੱਚਾ ਜਿਹੜਾ ਅੱਜ ਵੀ 23 ਸਾਲ ਦਾ ਹੈ, ਜਿਹਨੇ ਰੱਸਾ ਚੁੰਮ ਕੇ ਗਲ 'ਚ ਪਾ ਲਿਆ, ਫਾਂਸੀ ਦੇਤੀ। ਮਹਾਤਮਾ ਗਾਂਧੀ ਨੇ ਕੋਈ ਫਾਂਸੀ ਨਹੀਂ ਲਈ ਦੇਸ਼ ਵਾਸਤੇ ਚੜੇ, ਫਾਂਸੀ ਤੇ ਚੜੇਗਾ ਮਹਾਤਮਾ ਗਾਂਧੀ ਜੀ? ਠੀਕ ਹੈ ਜੀ, ਰਾਸ਼ਟਰਪਿਤਾ ਮੰਨ ਲਿਆ। ਕਾਂਗਰਸ ਸਰਕਾਰ ਆ ਗਈ, 1947 ਚ ਪਾਰਟੀਸ਼ਨ ਹੋਈ, ਕਾਂਗਰਸ ਸਰਕਾਰ ਆ ਗਈ, ਕਾਂਗਰਸ ਦੇ ਲੀਡਰ ਸਨ, ਉਹਨਾਂ ਨੇ ਉਹਨੂੰ ਰਾਸ਼ਟਰਪਿਤਾ ਮੰਨ ਲਿਆ। ਲੇਕਿਨ ਅਸੀਂ ਵੀ ਰਾਸ਼ਟਰਪਿਤਾ ਮੰਨਦੇ ਹਾਂ। ਜੇ ਸਾਡਾ ਦੇਸ਼ ਮੰਨਦਾ ਤਾਂ ਅਸੀਂ ਰਾਸ਼ਟਰਪਿਤਾ ਮੰਨਦੇ ਹਾਂ। ਸਾਡਾ ਦੇਸ਼ ਜਿਹਦੀ ਇੱਜ਼ਤ ਕਰਦਾ, ਅਸੀਂ ਉਹਦੀ ਕਰਦੇ ਹਾਂ।
ਉਹਨਾਂ ਨੇ ਕਿਹਾ ਕਿ
ਅੱਜ ਵੱਲਭ ਭਾਈ ਪਟੇਲ ਜੀ ਦੀ ਗੱਲ ਕਰੀਏ ਹਾਂ, ਵੱਲਭ ਭਾਈ ਪਟੇਲ ਜੀ ਨੂੰ ਵੋਟਾਂ ਪਾਈਆਂ ਸੀ ਵੀ ਪ੍ਰਧਾਨ ਮੰਤਰੀ ਬਣਾਉਂਦੀਆਂ, ਲੇਕਿਨ ਨਹਿਰੂ ਜੀ ਦੋ ਵੋਟਾਂ ਪਾਈਆਂ ਸੀ, ਪ੍ਰਧਾਨ ਮੰਤਰੀ ਬਣਾਤਾ ਨਹਿਰੂ ਜੀ ਨੂੰ। ਐਡਾ ਧੱਕਾ! ਜੇ ਅੱਜ 20 ਲੱਖ ਲੋਕ ਮਰ ਗਏ ਆ ਸਾਡੇ ਟ੍ਰੇਨਾਂ ਚੋਂ, 10 ਲੱਖ ਬੰਦਾ ਇੱਥੋਂ ਮਾਰ ਕੇ ਉਦੋਂ ਪਾਕਿਸਤਾਨ ਨੂੰ ਭੇਜਤਾ, ਕਿਹਨੇ ਮਰਵਾਇਆ? ਇਹ ਕਾਂਗਰਸੀਆਂ ਨੇ ਮਰਵਾਇਆ। ਉਹਦੀ ਗੱਲ ਤਾਂ ਆਪਾਂ ਕਰਦੇ ਨਹੀਂ, ਗਰੀਬ ਨਾਲ ਕੀ ਧੱਕਾ ਹੋ ਰਿਹਾ ਉਹਦੀ ਗੱਲ ਕਰਦੇ ਨਹੀਂ। ਅੱਜ ਜਿਹੜਾ 125 ਦਿਨਾਂ ਦਾ ਰੁਜ਼ਗਾਰ ਕਰਤਾ 100 ਦਿਨ ਤੋਂ, ਅੱਜ ਅੰਗੂਠਾ ਲੱਗਣ ਜਾ ਰਿਹਾ ਹੈ, ਉਹਦੀ ਬਾਇਓਮੈਟ੍ਰਿਕ ਕਰ ਦਿੱਤੀ ਗਈ ਹੈ ਉਹਦੀ ਅਟੈਂਡੈਂਸ। ਕੋਈ ਅੰਗੂਠਾ ਨਹੀਂ ਸੀ ਲਵਾਉਂਦਾ ਗਰੀਬ ਦਾ। ਅੱਜ ਜਿਹੜਾ ਪਿੰਡ ਦਾ ਸਰਪੰਚ ਬਣਦਾ, ਮੇਰਾ ਵੀਰ ਕੋਈ ਇਸ ਗੱਲ ਦਾ ਗੁੱਸਾ ਨਾ ਕਰੇ, ਕੋਈ ਸਰਪੰਚ ਪੰਚ ਬਣਦਾ ਹੈ ਔਰ ਸਰਪੰਚ ਬਣਦਾ ਆਪਣੇ ਸਾਰੇ ਰਿਸ਼ਤੇਦਾਰਾਂ ਦਾ ਨਾਂ ਪਾ ਕੇ ਦਿਹਾੜੀ ਲੈ ਰਿਹਾ ਮਨਰੇਗਾ 'ਚ। ਲੇਕਿਨ ਮੋਦੀ ਸਰਕਾਰ ਨੂੰ ਗਰੀਬਾਂ ਦਾ ਦਰਦ ਜਾਗਿਆ। ਕਿਉਂ ਜਾਗਿਆ? ਕਿਉਂ ਕਿਹਾ ਕਿ ਸਟੇਟ ਵਿੱਚ ਹਿੱਸਾ ਪਾਵੇ? ਕਿਉਂਕਿ ਸਟੇਟ ਜਿਹੜੀ ਹੈ ਉਹ ਧੱਕਾ ਕਰਾ ਰਹੀ ਹੈ ਇਸ ਸਿਸਟਮ ਦੇ ਨਾਲ। ਆਪਣੇ ਸਰਪੰਚ ਜਦੋਂ ਬਣਦੇ ਆ, ਉਹਨਾਂ ਸਰਪੰਚਾਂ ਦੇ ਕੋਲੋਂ 100-100 ਦਿਹਾੜੀ, ਬੰਦਾ ਨਾ ਵੀ ਆਵੇ ਉਹਦਾ ਨਾਂ ਲਿਖ ਕੇ ਵੀ ਦਿਹਾੜੀ ਪਵਾਈ ਜਾਂਦੀ ਸੀ। ਠੱਗੀ ਵੱਜਦੀ ਹੈ, ਕੋਈ ਆਡਿਟ ਨਹੀਂ ਹੁੰਦਾ ਸਟੇਟ ਵੱਲੋਂ।
ਦੇਵਗਨ ਜੀ,
ਜੋ ਸੈਂਟਰ ਗਵਰਨਮੈਂਟ, ਇੱਕ ਮਿੰਟ ਜੀ, ਜੋ ਸੈਂਟਰ ਗਵਰਨਮੈਂਟ ਉਹਨੂੰ ਕੋਈ ਕਹਿ ਦੀ ਰੋਕਦੀ ਹੈ, ਲੇਕਿਨ ਇਹਨਾਂ ਨੂੰ ਤਕਲੀਫ ਇਹ ਹੋਈ ਹੈ ਕਿ ਗਰੀਬਾਂ ਤੱਕ ਮੋਦੀ ਸਰਕਾਰ ਕਿਉਂ ਪਹੁੰਚ ਕਰ ਰਹੀ ਹੈ, ਗਰੀਬਾਂ ਵਾਸਤੇ ਕਿਉਂ ਸਕੀਮਾਂ ਲਿਆਂਦੀ ਹੈ, ਗਰੀਬ ਨੂੰ ਉੱਪਰ ਉੱਪਰ ਕਿਉਂ ਚੱਕਣਾ ਚਾਹੁੰਦੀ ਹੈ, ਗਰੀਬਾਂ ਨੂੰ ਪੱਕੇ ਮਕਾਨ ਕਿਉਂ ਦੇਣਾ ਚਾਹੁੰਦੀ ਹੈ। ਹਰੇਕ ਗੱਲ ਦੀ ਤਕਲੀਫ ਜਿਹੜੀ ਹੈ ਇਹ ਕਾਂਗਰਸ ਨੂੰ ਹੋ ਰਹੀ ਹੈ, ਖਾਸ ਕਰਕੇ ਡਾਕਟਰ ਰਾਜ ਕੁਮਾਰ ਜੀ ਨੂੰ ਜ਼ਿਆਦਾ ਹੋ ਰਹੀ ਹੈ। ਆਪਾਂ ਗਰੀਬ ਹੈ, ਐਸਸੀ ਭਾਈਚਾਰੇ ਨੂੰ ਐਡਰੈਸ ਕਰਦੇ ਆ, ਐਸਸੀ ਭਾਈਚਾਰੇ ਦੀ ਰਾਜਨੀਤੀ ਕਰਦੇ ਆ, ਲੇਕਿਨ ਮੈਂ ਅੱਜ ਤੱਕ ਡਾਕਟਰ ਰਾਜ ਕੁਮਾਰ ਜੀ ਨੂੰ ਕਿ ਐਸਸੀ ਭਾਈਚਾਰੇ ਦੇ ਘਰ ਭੁੰਜੇ ਬਹਿ ਕੇ ਖਾਣਾ ਖਾਂਦਾ ਵੀ ਨਹੀਂ ਵੇਖਿਆ। ਮੈਂ ਨਹੀਂ ਵੇਖਿਆ ਕਦੀ ਉਹ ਪਿੰਡਾਂ ਜਾ ਕੇ ਕਿਸੇ ਗਰੀਬ ਨਾਲ ਬਹਿ ਕੇ ਭੁੰਜੇ ਖਾਣਾ ਖਾਂਦਾ। ਕੋਟ ਪੈਂਟ ਦੀ ਕਰੀਜ਼ ਤੇ ਕਦੀ ਟੁੱਟਣ ਨਹੀਂ ਦਿੱਤੀ। ਅੱਜ ਤੱਕ ਟਾਈ ਤੋਂ ਬਗੈਰ ਤਾਂ ਆਪਾਂ ਰਹੇ ਨਹੀਂ। ਆਪਾਂ ਗੱਲ ਗਰੀਬ ਦੀ ਕਰ ਰਹੇ ਆ, ਆਪਾਂ ਜਿਸ ਪਰਿਵਾਰ 'ਚ ਉੱਠੇ ਆ ਉਸ ਪਰਿਵਾਰ ਦੀ ਗੱਲ ਕਰਨੀ ਪਊਗੀ। ਮੇਰੀ ਦਾਦੀ ਨੇ ਲੋਕਾਂ ਦੀਆਂ ਸਿਲਾਈਆਂ ਕਢਾਈਆਂ ਕਰਕੇ ਸਾਨੂੰ ਪਾਲਿਆ, ਮੈਂ ਤਾਂ ਕਦੀ ਭੁੱਲਿਆ ਨਹੀਂ ਅੱਜ ਤੱਕ। ਅਸੀਂ ਗਰੀਬ ਸੀ, ਅਸੀਂ ਗਰੀਬੀ ਭੁੱਲੇ ਨਹੀਂ। ਸਾਡੇ ਮਕਾਨ ਚੋਂਦੇ ਸੀ, ਦੱਸਦੇ ਆ। ਡਾਕਟਰ ਸਾਹਿਬ ਵੀ ਦੱਸਣਾ ਪਏਗਾ ਲੋਕਾਂ ਦੇ ਵਿੱਚ ਗਰੀਬੀ ਦੀ ਤਰ੍ਹਾਂ ਰਹਿ ਕੇ ਵੇਖੋ ਹੁਣ ਤੁਸੀਂ। ਆਪਾਂ ਇਦਾਂ ਨਾ ਕਰੀਏ ਵੀ ਆਪਾਂ ਗਰੀਬੀ 'ਚ ਉੱਪਰ ਉੱਠ ਗਏ, ਆਪਾਂ ਮੰਤਰੀ ਬਣ ਕੇ ਆਪਾਂ ਐਸ਼ਾਂ ਕਰ ਲਈਆਂ, ਪੈਸੇ ਕਮਾ ਲਏ ਆ, ਆਪਾਂ ਗਰੀਬੀ ਭੁੱਲ ਗਏ ਆ। ਗਰੀਬੀ ਨਹੀਂ ਛੱਡਣੀ। ਗਰੀਬਾਂ ਨੂੰ ਜਾ ਕੇ ਪਿੰਡਾਂ 'ਚ ਵੇਖੋ ਕੀ ਹਾਲਾਤ ਨੇ। ਗਰੀਬਾਂ ਪਿੰਡਾਂ 'ਚ ਵੇਖੋ, ਤੁਹਾਡੀ ਮਨਰੇਗਾ ਕਿੰਨੀ ਚੱਲਦੀ ਸ਼ਹਿਰ 'ਚ। ਤੁਸੀਂ ਪਿਛਲੇ 10 ਸਾਲਾਂ ਤੋਂ ਕਿਹੜੀ ਗੱਲ ਕੀਤੀ ਵੀ ਮਨਰੇਗਾ ਦੀ ਦਿਹਾੜੀ ਨਹੀਂ ਮਿਲ ਰਹੀ? ਮੈਨੂੰ ਉਹ ਤੇ ਦੱਸੋ ਇੱਕ ਵਾਰੀ। ਬਿਲਕੁਲ ਗਲਤ ਪ੍ਰੋਟੈਸਟ ਕੀਤਾ ਗਿਆ। ਮੈਂ ਇਹਨਾਂ ਦੀ ਪੂਰੀ ਵਿਰੋਧਤਾ ਕਰਦਾ ਉਸ ਪ੍ਰੋਟੈਸਟ ਦੀ। ਔਰ ਜੋ ਉਹਨਾਂ ਨੇ ਮੋਦੀ ਸਾਹਿਬ ਨੂੰ ਕੱਲ ਭੱਟਿਆ, ਇਹ ਮੋਦੀ ਇਹਨਾਂ ਤੋਂ ਆਪ ਨਹੀਂ ਬੜੇ ਚੰਗੇ ਲੱਗੇ ਸੀ ਮੋਦੀ ਸਾਹਿਬ ਤੇ ਭੱਜ ਕੇ ਡਾਕਟਰ ਰਾਜਕੁਮਾਰ ਜੀ ਸਾਡੇ ਚ ਆ ਗਏ ਭਾਰਤੀ ਜਨਤਾ ਪਾਰਟੀ।
ਡਾਕਟਰ ਸਾਹਿਬ ਵੱਲੋਂ ਕਿਹਾ ਗਿਆ ਕਿ ਸਕਾਲਰਸ਼ਿਪ ਵੀ ਜਿਹੜੀ ਆ ਉਹ BJP ਵੱਲੋਂ ਜਿਹੜੀ ਖਤਮ ਕਰ ਦਿੱਤੀ ਗਈ, ਬੱਚਿਆਂ ਦਾ ਜਿਹੜਾ ਭਵਿੱਖ ਉਹ ਖਤਮ ਕਰ ਦਿੱਤਾ ਗਿਆ। ਕੱਲ ਡਾਕਟਰ ਸਾਹਿਬ ਵੱਲੋਂ ਵੀ ਕਿਹਾ ਗਿਆ ਜੀ।
ਜੇ ਤੁਹਾਨੂੰ ਯਾਦ ਹੋਵੇ ਤੇ ਇਹਨਾਂ ਦੇ ਮੰਤਰੀ ਸਾਹਿਬ ਧਰਮਸ਼ੋਤ ਸੀ, ਮੰਤਰੀ ਸਾਹਿਬ ਉਹ ਡਕਾਰ ਗਏ ਗਰੀਬਾਂ ਦੇ ਪੈਸੇ।
ਉਹ ਐਸਸੀ ਲੀਡਰ ਨੇ ਔਰ ਐਸਸੀ ਲੀਡਰ ਹੋਣ ਦੇ ਬਾਵਜੂਦ ਮੰਤਰੀ ਸਨ, ਲੇਕਿਨ ਜਿਹੜਾ ਗਰੀਬਾਂ ਦੀ ਸਕਾਲਰਸ਼ਿਪ ਆਏ ਮੰਤਰੀ ਸਾਹਿਬ ਖਾ ਗਏ ਧਰਮਸੋਤ ਜੀ, ਔਰ ਆਮ ਆਦਮੀ ਪਾਰਟੀ ਨੇ ਪਰਚਾ ਦਿੱਤਾ, ਧਰਮਸੋਤ ਜੀ ਅੰਦਰ ਗਏ। ਡਾਕਟਰ ਸਾਹਿਬ ਨੂੰ ਪੁੱਛੋ, BJP ਖਾ ਗਈ, ਕਿਉਂ ਖਾ ਗਈ? ਗਰੀਬਾਂ ਦਾ BJP ਨੇ ਕਦੀ ਖਾਧਾ ਨਹੀਂ। ਗਰੀਬਾਂ ਦਾ ਮੋਦੀ ਸਾਹਿਬ ਤੇ ਵਿਚਾਰੇ ਦੇਸ਼ ਦੀ ਰਾਸ਼ਟਰ ਦੀ ਸੇਵਾ ਤੋਂ ਬਗੈਰ ਗੱਲ ਹੀ ਨਹੀਂ ਕਰਦੇ, ਨਾ ਦਾਨ ਨਾ ਕੰਨ ਨਾ ਗੱਲ ਨਾ ਬਾਤ। ਉਹ ਤੇ ਸਿਰਫ ਆਪਣਾ ਦੇਸ਼ ਤੋਂ ਇਲਾਵਾ ਗੱਲ ਹੀ ਕੋਈ ਨਹੀਂ। ਨਾ ਉਹਨਾਂ ਬੱਚੇ ਪਾਲਣੇ, ਨਾ ਵੇਖਣੇ ਆ, ਨਾ ਉਹਨਾਂ ਦਾ ਕੋਈ ਐਸਾ ਕੰਮ ਆ, ਨਾ ਉਹਨਾਂ ਦੀ ਪੂਰੇ ਦੇਸ਼ 'ਚ ਅੱਜ ਤੱਕ ਕੋਈ ਕੋਠੀ ਬਣਾਈ ਆ ਮੋਦੀ ਸਾਹਿਬ ਨੇ, ਨਾ ਮੋਦੀ ਸਾਹਿਬ ਨੇ ਕੋਈ ਬੰਗਲਾ ਬਣਾਇਆ, ਨਾ ਮੋਦੀ ਸਾਹਿਬ ਕਿਤੇ ਜਾ ਕੇ ਮਾਲਸ਼ਾਂ ਕਰਾਉਂਦੇ ਨੇ। ਇਹ ਭਾਈ ਸਾਹਿਬ ਜੀ, ਡਾਕਟਰ ਸਾਹਿਬ, ਸੋਚ ਸਮਝ ਕੇ ਬੋਲਿਆ ਕਰੋ। ਸਕਾਲਰਸ਼ਿਪ ਤੁਹਾਡਾ ਮੰਤਰੀ ਖਾ ਗਿਆ ਸੀ punjab ਦੀ, BJP ਨਹੀਂ ਖਾਧੀ। BJP ਦੀ ਸਰਕਾਰ ਹੀ ਨਹੀਂ, ਸਕਾਲਰਸ਼ਿਪ ਕਿੱਥੋਂ ਖਾ ਲੇਗੀ? ਸਾਡੀ ਤੇ ਅਕਾਲੀ ਦਲ ਨਾਲ ਜਦੋਂ ਸਰਕਾਰ ਰਹੀ ਹੈ ਉਦੋਂ ਵੀ ਅਸੀਂ ਬਾਲਮੀਕੀ ਜਿਹੜਾ ਸਾਡਾ ਤੀਰਥ ਆ, ਰਾਮ ਤੀਰਥ, ਭਗਵਾਨ ਬਾਲਮੀਕੀ ਦਾ ਤੀਰਥ ਜੇ ਸਜਾਇਆ ਤੇ ਭਾਰਤੀ ਜਨਤਾ ਪਾਰਟੀ ਨੇ ਤੇ ਅਕਾਲੀ ਦਲ ਨੇ ਸਜਾਇਆ। ਕਾਂਗਰਸ ਦਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ ਵੀ। ਲੇਕਿਨ ਅੱਜ ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਜਿਹੜੀ ਗਰੀਬੀ ਦੇ ਬਾਰੇ ਕਾਂਗਰਸ ਗੱਲ ਕਰਦੀ ਸੀ, ਹਮੇਸ਼ਾ ਗਰੀਬੀ ਹਟਾਓ ਦਾ ਨਾਅਰਾ ਜ਼ਰੂਰ ਦਿੱਤਾ ਹੈ ਕਾਂਗਰਸ ਨੇ, ਲੇਕਿਨ ਗਰੀਬੀ ਹਟੀ ਨਹੀਂ। ਅੱਜ ਤੱਕ ਗਰੀਬੀ ਵਧੀ ਹੈ, ਹਟੀ ਨਹੀਂ। ਜੇ ਦੱਸ ਦਿਓ ਜਿੱਥੇ ਜਿੱਥੇ ਇਹਨਾਂ ਦੀਆਂ ਸਟੇਟ 'ਚ ਸਰਕਾਰਾਂ ਰਹੀਆਂ ਜਾਂ ਦੇਸ਼ 'ਚ ਸਰਕਾਰ ਰਹੀ ਹੈ, ਕਿਹੜੀ ਗਰੀਬੀ ਹਟਾਈ ਹੈ ਜੀ? ਨਾਅਰਾ ਦਿੰਦੇ ਰਹੇ ਪੰਡਤ ਜਵਾਹਰ ਲਾਲ ਨਹਿਰੂ ਤੱਕ ਆ ਗਏ, ਇੰਦਰਾ ਗਾਂਧੀ ਜੀ ਆਏ, ਰਾਜੀਵ ਗਾਂਧੀ ਜੀ ਆਏ, ਸੋਨੀਆ ਗਾਂਧੀ ਜੀ ਵੀ ਹੈੱਡ ਬਣ ਗਏ, ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਤਾ। ਕਿਹੜੀ ਗਰੀਬੀ ਹਟਾਈ? ਕਿਹੜਾ ਗਰੀਬਾਂ ਦੇ ਬਾਰੇ ਹਾਅ ਦਾ ਨਾਅਰਾ ਮਾਰਿਆ ਅੱਜ ਤੱਕ ਕਿਸੇ ਨੇ ਜਾ ਕੇ ਪਿੰਡ ਦੇ ਵਿੱਚ ਜੀ? ਇੱਕ ਵਿਖਾ ਦਿਓ ਮੈਨੂੰ ਕੋਈ ਕਲਿੱਪ ਕੱਢ ਕੇ, ਵੀਡੀਓ ਕੱਢ ਕੇ ਕਿ ਕਿਸੇ ਗਰੀਬ ਦੇ ਬਾਰੇ ਹਾਅ ਦਾ ਨਾਅਰਾ ਮਾਰਿਆ ਹੋਵੇ। ਅੱਜ ਗਰੀਬ ਤਰਾਸਾ ਕਰ ਰਿਹਾ, ਨਾ ਉਹਨੂੰ ਦਿਹਾੜੀ ਮਿਲਦੀ, ਨਾ ਉਹਨੂੰ ਕੰਮ ਮਿਲਦਾ। ਭਾਰਤੀ ਜਨਤਾ ਪਾਰਟੀ ਨੇ 125 ਦਿਨ ਕਰਤਾ, 100 ਤੋਂ 125 ਦਿਨਾਂ ਦਾ ਕੰਮ ਮਿਲੇਗਾ ਗਰੀਬ ਨੂੰ। ਜੇ ਗਰੀਬ ਨੂੰ ਦਿਹਾੜੀ ਨਹੀਂ ਮਿਲਦੀ, ਉਹਨੂੰ ਰੁਜ਼ਗਾਰ ਭੱਤਾ ਦਿੱਤਾ ਜਾਵੇਗਾ, ਬਾਇਓਮੈਟ੍ਰਿਕ ਅਟੈਂਡੈਂਸ ਲੱਗੇਗੀ। ਵਿਕਸਿਤ ਭਾਰਤ ਜੀਵਿਕਾ ਲੈਣ ਦੀ ਵੀ ਜਿਹੜੀ ਜਿਹੜੀ ਚੀਜ਼ ਪਰਿਆਵਰਨ ਖਰਾਬ ਹੋ ਰਿਹਾ, ਅੱਜ ਸਾਡੇ ਰੁੱਖ ਨਹੀਂ ਲੱਗਦੇ, ਅੱਜ ਪੌਦੇ ਨਹੀਂ ਲੱਗਣੇ ਬੰਦ ਹੋ ਗਿਆ, ਉਹਦੀ ਗੱਲ ਨਹੀਂ, ਪਾਣੀ ਖਤਮ ਹੋ ਰਿਹਾ ਸਾਡੀ ਧਰਤੀ ਦੇ ਹੇਠਾਂ, ਉਹਦੇ ਬਾਰੇ ਵੀ ਇਹਦੇ ਚ ਮਨਰੇਗਾ 'ਚ ਉਹਨਾਂ ਨੇ ਐਡ ਕਰਤਾ ਵੀ ਪਾਣੀ ਦੇ ਉੱਤੇ ਵੀ ਜਿਹੜੀ ਆ ਕਿ ਕੰਮ ਕੀਤਾ ਜਾਊਗਾ। ਉਹਦੇ ਬਾਰੇ ਵੀ ਗਰੀਬਾਂ ਨੂੰ ਸਮਝਾਇਆ ਕੋਈ ਗਰੀਬਾਂ ਕਾ ਖੂਹ ਪੁੱਟੇ ਜਾਣਗੇ, ਤਲਾਬ ਪੁੱਟੇ ਜਾਣਗੇ। ਕਿਹੜੇ ਤਲਾਬ ਖੂਹ ਪਟਾਏ ਜੀ? 17 ਤੋਂ ਲੈ ਕੇ 22 ਤੱਕ ਸਰਕਾਰ ਰਹੀ ਹੈ, ਦੱਸੋ ਕਿਹੜਾ ਤਲਾਬ ਪੁੱਟਿਆ ਗਿਆ, ਖੂਹ ਪੁੱਟਿਆ ਗਿਆ ਜੀ ਪਿੰਡਾਂ ਦੇ ਵਿੱਚ, ਜਿਹਨਾਂ ਲੋਕਾਂ ਨੂੰ ਕੋਈ ਫਾਇਦਾ ਮਿਲ ਸਕੇ? ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿੱਥੇ ਜਿੱਥੇ ਸਰਕਾਰ ਹੈ, ਤੁਸੀਂ ਮੱਧ ਪ੍ਰਦੇਸ਼ ਖੂਹ ਪੁੱਟੇ ਜਾ ਰਹੇ ਆ, ਖੂਹ ਪੁੱਟੇ ਗਏ, ਤਲਾਬ ਪੁੱਟੇ ਗਏ ਹਰੇਕ ਜਗ੍ਹਾ ਤੇ।
ਕਹਿੰਦੇ ਜਿਹੜੇ ਪਿੰਡਾਂ
ਲੇਕਿਨ ਇੱਥੇ ਇਹਨਾਂ ਦਾ ਕੋਈ ਵੀ ਅੱਜ ਤੱਕ ਕੋਈ ਵੀ ਕੰਮ ਜਿਹੜਾ ਕਿਸੇ ਪੱਧਰ ਤੇ ਵੀ ਕਾਂਗਰਸ ਵੱਲੋਂ ਕਦੀ ਨਹੀਂ ਕੀਤਾ ਗਿਆ, ਲੇਕਿਨ ਗਲਤ ਪ੍ਰੋਟੈਸਟ ਕੀਤਾ ਹੈ। ਸਿਰਫ ਆਪਣੇ ਆਪ ਨੂੰ ਸ਼ਾਬਾਸ਼ ਦੇਣੀ, ਆਪਣੇ ਹੱਥ ਨਾਲ ਆਪਣੇ ਆਪ ਨੂੰ ਸ਼ਾਬਾਸ਼ ਦੇਣੀ, ਉਹ ਡਾਕਟਰ ਰਾਜਕੁਮਾਰ ਨੇ ਸਿੱਖਿਆ ਹੋਇਆ, ਹਮੇਸ਼ਾ ਕਰਦੇ ਆ।
ਕਹਿੰਦੇ ਜਿਹੜੀ ਨਰੇਗਾ ਸਕੀਮ ਸੀ, ਉਹ ਜਿਨ੍ਹਾਂ ਨੂੰ ਲੋੜ ਸੀ ਉਹਨੇ ਪੈਸੇ ਨਹੀਂ ਮਿਲਦੇ, ਬਾਹਰੋਂ ਬਾਹਰ ਲੋਕ ਜਿਹੜੇ ਖਾ ਜਾਂਦੇ, ਜਿਹਨੇ ਲੀਡਰ ਸੀ ਆਪਣੇ ਕੋਈ ਮੰਤਰੀ ਸੰਤਰੀ ਹੈ।
ਇਹੀ ਗੱਲ ਕਰਕੇ ਉਹਦਾ ਨਾਮ ਬਦਲ ਕੇ ਉਹਦਾ ਨਵਾਂ ਐਕਟ ਬਣਾਤਾ, ਮਿਸ਼ਨ 2025 ਵੀ ਉਹਦਾ ਕਰਤਾ ਹੈ, ਨਾਮ ਵੀ ਬਦਲਤਾ ਹੈ ਜਦੋਂ ਸਕੀਮ ਦਾ। ਇਹਨਾਂ ਨੇ ਅਸੀਂ ਜਿਹੜੀ ਸਕੀਮ ਦਾ ਨਾਮ ਬਦਲਿਆ VBGRG, ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ।
ਇਹਦੇ 'ਚ ਰਾਮ ਜੀ ਕਿੱਥੋਂ ਆ ਗਏ? ਜੇ ਲੋਕਾਂ ਨੂੰ ਲੱਗਦਾ ਹੈ, ਮੈਨੂੰ ਲੱਗਦਾ, ਤੁਹਾਨੂੰ ਲੱਗਦਾ, ਕਿਸ ਨੂੰ ਲੱਗਦਾ ਹੈ ਕਿ ਇਹਦਾ ਮਤਲਬ ਵਿਕਸਿਤ ਭਾਰਤ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਜੇ ਲੋਕਾਂ ਨੂੰ ਲੱਗਣ ਲੱਗ ਗਿਆ ਤਾਂ ਕੀ ਤਕਲੀਫ ਹੈ ਜੀ?
ਕੀ ਫਾਇਦਾ ਇਹਨਾਂ ਇਹਦੇ ਵਿੱਚ ਲੋਕਾਂ ਨੂੰ ਵੀ?
ਬਹੁਤ ਫਾਇਦਾ ਜੀ। ਜਦੋਂ ਪੰਜਾਬ ਸਟੇਟ, ਜਦੋਂ ਕਿਸੇ ਪਰਿਵਾਰ ਨੂੰ ਪਤਾ ਹੋਏਗਾ ਵੀ ਆਹ 100 ਰੁਪਈਆ ਆਇਆ, ਹਾਂਜੀ, ਤੇ ਇਹਦਾ ਕਿਸੇ ਨੇ ਹਿਸਾਬ ਨਹੀਂ ਪੁੱਛਣਾ ਤੇ ਉਹਨਾਂ ਉਹਦਾ ਖੂਦ ਫਰੂਦ ਕਰ ਦੇਣਾ। ਤੇ ਜਦੋਂ ਪਤਾ ਲੱਗਾ ਵੀ ਸਟੇਟ ਨੇ ਵੀ 50 40 ਪੈਸੇ ਪਾਏ ਆ ਇਹਦੇ ਚ, 60 ਪੈਸੇ ਸੈਂਟਰ ਨੇ ਪਾਏ ਆ, ਰੁਪਈਆ ਹੋ ਗਿਆ, ਤੇ ਇਹਦਾ ਸਟੇਟ ਵੀ ਹਿਸਾਬ ਪੁੱਛੇਗੀ, ਇਹਦਾ ਸੈਂਟਰ ਵੀ ਹਿਸਾਬ ਪੁੱਛੇਗਾ, ਆਪੇ ਪੈਸੇ ਖੁਰਦ ਬੁਰਦ ਨਹੀਂ ਹੋਣਗੇ, ਗਰੀਬ ਤੱਕ ਪ੍ਰੋਪਰ ਪੂਰੇ ਪਹੁੰਚਣਗੇ। ਇਹ ਸਿਰਫ ਪੂਰੇ ਪੈਸੇ ਪਹੁੰਚਾਉਣ, ਪੂਰੀ ਦਿਹਾੜੀ ਦਿਵਾਉਣ, ਪੂਰੀ ਗਰੰਟੀ ਦੇਣ ਵਾਸਤੇ ਇਹ ਕੰਮ ਜਿਹੜਾ ਕੀਤਾ ਗਿਆ ਹੈ।
ਠੀਕ ਹੈ, ਠੀਕ ਹੈ।
ਆਹੋ, ਅਟੈਂਡੈਂਸ ਹੀ ਹੈ। ਆਓ ਜਨਾਬ।
ਕਰ ਲਓ, ਕਰ ਲਓ, ਦੁਬਾਰਾ ਕਰ ਲਓ, ਦੁਬਾਰਾ ਕਰ ਲਓ।
ਦੁਬਾਰਾ ਕਰਨਾ, ਮੈਂ ਲੇਟ ਹੋ ਗਈ ਸੀ।
ਕੋਈ ਨਹੀਂ, ਕਰ ਲਓ ਦੁਬਾਰਾ ਕਰ ਲਓ।
ਸਰ, ਕੀ ਹਾਲ ਹੈ?
ਬਾਈਟ ਕਰਨੀ ਕਰ ਲਓ ਯਾਰ ਪਹਿਲੇ। ਦੁਬਾਰਾ ਕਰ ਲਓ, ਲੇਟ ਹੋ ਗਈ। ਕਰ ਲਓ ਬਾਈਟ, ਕਰ ਲਓ।
ਲੈ
ਕਰ ਲਾ ਗੌਰਵ ਵੀ ਬਾਈਟ ਕਰ ਲਾ।
ਜਾਓਗੀ।
ਮੈਂ ਬਾਹਰ ਮਿਲ ਲਾ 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 ਲਾ।
ਐਮਐਲਏ ਸਾਹਿਬ, ਬੋਲਣਾ ਬੋਲਾ ਕਰੋ ਥੋੜਾ, ਇੱਧਰ ਬੋਲੋ ਥੋੜਾ ਜਿਹਾ।
ਬੜਾ ਲੰਬਾ ਚੌੜਾ ਬੋਲਦੇ।
ਏਦਾਂ ਬੋਲਣਾ ਪੈਣਾ ਮੈਨੂੰ ਸਾਹਿਬ।
ਓਕੇ ਸੁਸ਼ੀਲ ਭਾਜੀ, ਮੈਂ ਨਿਕਲਦਾ,
ਮੈਮ ਬੋਲਣਗੇ।
ਬੈਠੋ ਨਾ ਭਾਜੀ।
ਉਹ ਬਹਿ ਜਾ ਖਬਰੇ।
ਚਾਹ ਕਿਆ ਲੈਣ ਗਿਆ ਤੁਹਾਨੂੰ ਮੈਂ।
ਮੈਂ ਖਬਰ ਤੇ ਜਾਣਾ ਜ਼ਰੂਰੀ ਹੈ। ਕੋਈ ਲੱਕੀ ਹੈਗਾ ਇੱਥੇ।
ਆ ਗਈ ਚਾਹ ਬੱਬਲੂ ਜੀ, ਚਾਹ ਆ ਗਈ ਜੇ।
ਹੋਰ ਸਰ?
ਬਿਲਕੁਲ ਠੀਕ ਜੀ ਭੈਣ ਜੀ, ਤੁਸੀਂ ਸੁਣਾਓ, ਠੀਕ ਹੋ?
ਤੁਸੀਂ ਲੇਟ ਹੋ ਜਾਂਦੇ ਹੋ।
ਮਤਲਬ ਵੋਟਾਂ ਵਾਟਾਂ ਬੜੀਆਂ ਘੱਟ ਪੈ ਰਹੀਆਂ ਸੀ, ਤੁਸੀਂ ਮੈਨੂੰ ਫੋਨ ਕਰੀਏ ਤੇ ਮੈਂ ਕਿੱਥੇ ਆਣਾ ਹੈ ਉੱਥੇ।
ਮੈਂ ਤੁਹਾਨੂੰ ਫੋਨ ਕਰੀ ਸੀ ਤੇ ਕਿਹਾ ਸੀ ਸਾਡੇ ਨਾਲ ਧੱਕਾ ਹੁੰਦਾ, ਮੈਂ ਕਿਹਾ ਮੈਂ ਆਨੀ ਆ, ਵੇਖਦੀ ਆ ਕਿਹੜਾ।
ਧੱਕਾ ਹੀ ਹੋਗਾ ਤੇ ਧੱਕਾ ਹੁੰਦਾ ਹੀ ਹੁੰਦਾ ਕਿ ਸਰਕਾਰਾਂ 'ਚ
ਤੇ ਤੁਹਾਨੂੰ ਫੋਨ ਕਰਦੀ ਵੀ ਸੀ ਤੁਸੀਂ।
ਇਸ ਤਰ੍ਹਾਂ ਪਿੰਡਾਂ 'ਚ ਕਿੱਦਾਂ ਰਿਹਾ ਪੀਜੀ?
100 100 100 ਪਹਿਲਾਂ ਹੀ ਪੈ ਗਈਆਂ, 200 200 ਅੰਦਰ।
ਵੈਸੇ ਮੈਨੂੰ ਪਤਾ ਤੁਸੀਂ ਮਿਹਨਤ ਬਹੁਤ ਕੀਤੀ ਹੈ, ਜਦੋਂ ਆਪਾਂ ਵੀ ਨਾਲ ਜਾਂਦੇ ਰਹੇ ਹਾਂ ਪਿੰਡਾਂ 'ਚ ਜਾ ਜਾ ਕੇ।
ਮੈਂ ਕਿਹਾ ਜੀ 100 100 ਵੋਟਾਂ ਉਹਨਾਂ ਨੇ ਬਣਾ ਕੇ ਲਿਆਂਦਾ ਸੀ ਸਾਰਾ ਸਿਸਟਮ ਜੇ, ਪਹਿਲਾਂ ਹੀ ਉਹ 100 100 ਪਾ ਕੇ ਅੰਦਰ ਰੱਖਤੀਆਂ ਤੇ ਤੁਸੀਂ ਕੀ ਕਰ ਲੋਗੇ ਉਹਦੇ 'ਚ? ਪਹਿਲਾਂ ਹੀ ਕੀਤਾ ਹੋਇਆ ਸਭ ਕੁਝ,
ਇੱਕ ਆਹ ਲੈ ਬੋਲ ਦੋ ਤੁਸੀਂ, ਇੱਕ ਆਹ ਬੋਲ
ਜਿੱਥੇ ਧੱਕਾ ਨਹੀਂ ਹੁੰਦਾ।
ਇੱਕ ਲਾਈਨ ਆਹ ਬੋਲ ਦੋ।
ਕਰ ਲਈਏ?
ਹਾਂਜੀ।
ਕਰੀਏ?
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਵੇਟ, ਵੇਟ।
ਹਾਂਜੀ।
ਓ ਮੈਮ, ਕੁਰਸੀ ਥੋੜੀ ਨਾਲ ਕਰ ਲਓ।
1 1 2 1 1 2 1।
ਨਹੀਂ ਨਹੀਂ।
ਸ਼ਿਵਰਾਜ ਚੌਹਾਨ ਦਾ ਵੀ ਨਾਂ ਲੈ ਲਓ।
ਬਾਈਟ ਹੈ।
ਬਾਈਟ ਛੋੜ ਛਾੜ ਬਾਈਟ ਕਰ ਦੋ।
ਅੱਛਾ ਭਾਈ,
ਬੋਲ।
ਮੈਮ, ਚੇਅਰ ਥੋੜੀ ਨਾਲ ਕਰ ਲਓ।
ਸ਼ਿਵਰਾਜ ਚੌਹਾਨ ਦਾ ਵੀ ਨਾਂ ਲੈ ਲਓ।
ਕਰੀਏ।
ਓਕੇ।
ਇੱਕ ਮਿੰਟ, ਸੁਖਪਾਲ ਨੂੰ ਸੈੱਟ ਕਰ ਲਾਂ।
ਲੱਭ ਗਿਆ।
ਹੋ ਗਿਆ ਜੀ।
ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ।
ਮੇਰਾ ਨਾਮ ਡਾਕਟਰ ਸੁਸ਼ੀਲ ਦੇਵਗਨ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਦਾ ਜਨਰਲ ਸਕੱਤਰ ਹਾਂ। ਮੇਰੀ ਧਰਮ ਪਤਨੀ ਸ਼੍ਰੀਮਤੀ ਬਲਿੰਦਰ ਕੌਰ ਜੀ ਮੇਰੇ ਨਾਲ ਬੈਠੇ ਆ। ਮੈਂ 2022 ਚ ਐਮਐਲਏ ਦੀ ਇਲੈਕਸ਼ਨ ਲੜੀ ਸੀ।
ਚਾਲੂ ਹੋ ਗਿਆ।
ਮੈਂ ਇਸ ਜਗ੍ਹਾ ਤੋਂ ਹਲਕਾ ਪੱਛਮੀ ਤੋਂ ਕੌਂਸਲ ਦੀ ਇਲੈਕਸ਼ਨ ਲੜੀ, ਦੋ ਵਾਰ ਮੰਡਲ ਪ੍ਰਧਾਨ ਵੀ ਰਿਹਾ।
ਪਹਿਲਾਂ ਤੋਂ ਸਭ ਤੋਂ ਤੁਹਾਡਾ ਧੰਨਵਾਦ ਆ ਸਾਡੇ ਪੱਤਰਕਾਰ ਵੀਰਾਂ ਦਾ, ਭੈਣਾਂ ਦਾ ਤੇ ਤੁਹਾਡੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਤੁਹਾਨੂੰ ਤਕਲੀਫ ਦਿੱਤੀ ਗਈ ਹੈ, ਇਹ ਜਿਹੜੀ ਕੱਲ ਪ੍ਰੋਟੈਸਟ ਹੋਇਆ ਹੈ ਸਾਡੇ ਇਸ ਹਲਕੇ ਦੇ ਸਾਬਕਾ MLA doctor ਰਾਜਕੁਮਾਰ ਵੇਰਕਾ ਜੀ, ਜਿਹੜੇ ਮੰਤਰੀ ਵੀ ਰਹੇ ਆ punjab ਸਰਕਾਰ 'ਚ, ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ, ਜਿਹੜਾ ਕਿ ਮੇਰਾ ਖਿਆਲ ਡਾਕਟਰ ਸਾਹਿਬ ਜ਼ਿਆਦਾ ਪੜ੍ਹੇ ਲਿਖੇ ਜ਼ਿਆਦਾ ਵਾ ਤੇ ਜਾਂ ਪੜ੍ਹੇ ਲਿਖੇ ਨਹੀਂ, ਦੋਵਾਂ ਗੱਲਾਂ 'ਚੋਂ ਇੱਕ ਗੱਲ ਹੈਗੀ ਆ ਨਾ ਵੀ ਬਿਨਾਂ ਸੋਚੇ ਸਮਝੇ ਪ੍ਰੋਟੈਸਟ ਰੱਖਤਾ ਵੀ ਮੋਦੀ ਸਰਕਾਰ ਨੂੰ ਗਾਲਾਂ ਕੱਢਣੀਆਂ, ਲੋਕਾਂ ਨੂੰ ਭਰਮਾਉਣਾ ਹੈ। ਕੰਮ ਹੀ ਇਹ ਫੜਿਆ ਕਿ ਮੋਦੀ ਸਾਹਿਬ ਨੂੰ ਗਾਲਾਂ ਕੱਢੋ, ਲੋਕਾਂ ਨੂੰ ਭਰਮਾਓ, ਲੋਕ ਆਪਣੇ ਨਾਲ ਇਕੱਠੇ ਕਰਕੇ ਤੇ ਲਾਲਾ ਲਾਲਾ ਕਰਾਓ, ਆਪਣੀ ਸ਼ਾਬਾਸ਼ ਆਪੇ ਲੈ ਕੇ ਘਰ ਨੂੰ ਚੱਲ ਜਾਓ। ਇਹੋ ਕੰਮ ਹੀ ਕਰਦੇ ਨੇ ਡਾਕਟਰ ਸਾਹਿਬ ਹਮੇਸ਼ਾ। ਲੇਕਿਨ ਕੱਲ ਜਿਹੜਾ ਇਹਨਾਂ ਪ੍ਰੋਟੈਸਟ ਕੀਤਾ ਉਹ ਇੱਕ ਨਰੇਗਾ ਸਕੀਮ ਸੀ। 2005 ਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਦੇ ਐਕਟ ਬਣਿਆ ਨਰੇਗਾ ਐਕਟ। ਨਰੇਗਾ ਐਕਟ ਜਿਹੜਾ ਬਣਿਆ ਉਹ ਨਰੇਗਾ ਨੂੰ ਚੇਂਜ ਕਰਕੇ ਇਹਨਾਂ ਨੇ 2006 ਚੋਂ ਲਾਗੂ ਵੀ ਹੋ ਜਾਂਦਾ ਹੈ। 2009 ਚ ਇਹਨਾਂ ਦੀ ਸਰਕਾਰ ਨੇ ਉਹਨੂੰ ਚੇਂਜ ਕਰਕੇ ਉਹਦੇ ਅੱਗੇ MG ਲਿਖਤਾ ਹੈ। ਲੋਕਾਂ ਨੂੰ ਕਹਿਤਾ ਕਹੋ ਜੀ ਮਨਰੇਗਾ, ਲੇਕਿਨ ਮਨਰੇਗਾ ਨਹੀਂ ਹੈ, MG NREGA, MG NREGA. ਲੇਕਿਨ ਲੋਕਾਂ ਨੂੰ ਕਹੀ ਗਏ ਮਨਰੇਗਾ ਮਨਰੇਗਾ ਮਨਰੇਗਾ, ਮਨਰੇਗਾ ਨਹੀਂ ਸੀ, MG। ਹੁਣ ਇਹ ਸਾਹਮਣੇ ਆ ਦੱਸਣ ਆ ਗਏ, ਉਹਦੇ ਲਾ ਕੇ ਇਹਨਾਂ ਨੇ ਆਪ ਹੀ ਮਹਾਤਮਾ ਗਾਂਧੀ ਨਰੇਗਾ ਲਾਤਾ। ਮਹਾਤਮਾ ਗਾਂਧੀ ਨਰੇਗਾ ਲਾਉਣ ਦੇ ਨਾਲ ਚੱਲਦਾ ਰਿਹਾ। ਮਹਾਤਮਾ ਗਾਂਧੀ ਰਾਸ਼ਟਰਪਿਤਾ ਨੇ, ਅਸੀਂ ਵੀ ਮੰਨਦੇ ਹਾਂ, ਸਾਡੇ ਵੀ ਰਾਸ਼ਟਰਪਿਤਾ ਨੇ ਉਹ, ਅਸੀਂ ਕਦੋਂ ਮੰਨਣ ਤੋਂ ਇਨਕਾਰ ਕਰਦੇ ਹਾਂ? ਸਾਡੇ ਪ੍ਰਧਾਨ ਮੰਤਰੀ ਜੀ ਵੀ ਫੂਲ ਅਰਪਿਤ ਕਰਨ ਜਾਂਦੇ ਨੇ, ਮਾਲਾ ਅਰਪਿਤ ਕਰਦੇ ਨੇ। 2 ਅਕਤੂਬਰ ਨੂੰ ਅਸੀਂ ਵੀ ਸਾਰੇ ਲੋਕ ਮਹਾਤਮਾ ਗਾਂਧੀ ਜੀ ਦਾ, ਅੱਜ ਮਹਾਤਮਾ ਗਾਂਧੀ ਜੀ ਦੇ ਦਿਨ ਦੇ ਉੱਪਰ ਹੀ, ਜਿੱਦਣ ਜਨਮ ਤਰੀਕ ਦੇ ਉੱਪਰ ਹੀ ਉਹਨਾਂ ਨੇ ਜਿਹੜਾ ਭਾਰਤ ਦੀ ਸਾਫ਼ ਸਫਾਈ ਦਾ ਕੰਮ ਚਾਲੂ ਕੀਤਾ ਸੀ ਮੋਦੀ ਸਾਹਿਬ ਨੇ। ਔਰ ਅੱਜ ਅਸੀਂ ਉਹਨਾਂ ਰਾਸ਼ਟਰਪਿਤਾ ਮੰਨਦੇ ਹਾਂ, ਅਸੀਂ ਤੇ ਕਹਿੰਦੇ ਜੀ ਵੀ ਰਾਸ਼ਟਰਪਿਤਾ ਨਹੀਂ ਹੈ, ਅਸੀਂ ਕੋਈ ਉਹਨਾਂ ਦਾ ਨਾਮ ਹਟਾ ਕੇ ਕੋਈ ਨੰਬਰ ਥੋੜਾ ਬਣਾਉਣਾ ਚਾਹੁੰਦੇ ਹਾਂ, ਉਹਦੇ ਦਾ ਕੋਈ ਨਾਮ ਥੋੜਾ ਨੰਬਰ ਬਣਨਗੇ ਕਿਆ? ਲੇਕਿਨ ਸਿਰਫ ਇੱਕ ਸਕੀਮ ਚੇਂਜ ਕੀਤੀ, ਜੋ ਸਕੀਮ ਚੇਂਜ ਕਰਦੇ ਹੋ ਕੁਝ ਨਾ ਕੁਝ ਬਦਲਾਅ ਕਰਨੇ ਪੈਂਦੇ ਨੇ। ਬਦਲਾਅ ਕਰਨ ਦੇ ਨਾਲ ਲੋਕਾਂ ਨੂੰ ਸਮਝ ਲੱਗਦੀ ਹੈ ਕਿ ਉਹ ਸਕੀਮ ਨਹੀਂ, ਹੁਣ ਆਹ ਸਕੀਮ ਹੈ, ਜਿਹਦੇ ਕਰਕੇ ਅਸੀਂ ਉਹਦੀ ਜਿਹੜੀ ਸਕੀਮ ਦਾ ਨਾਮ ਬਦਲ ਕੇ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ ਕਰਤਾ। ਇਹਦੇ 'ਚ ਕੀ ਮਾੜਾ ਕਰਤਾ ਜੀ?
ਇਹਨਾਂ ਨੂੰ ਇਹ ਜਿਹੜੀ ਸਕੀਮ ਹੈਗੀ ਹੈ, ਲੋਕਾਂ ਨੂੰ ਕੀ ਫਾਇਦਾ ਦਿੰਦੀ ਹੈ?
ਇਹ ਲੋਕਾਂ ਨੂੰ, ਇਹ ਪਿੰਡਾਂ ਦੀ ਸਕੀਮ ਹੈ ਜੀ।
ਹੂੰ।
ਪਿੰਡਾਂ ਜਿਹੜੇ ਗਰੀਬ ਲੋਕ ਆ, ਗਰੀਬੀ ਦੇ ਰੇਖਾ ਦੇ ਥੱਲੇ ਰਹਿੰਦੇ ਆ, BPL card ਵਾਲੇ ਨੇ, ਗਰੀਬ ਨੇ, ਜਿਹੜੇ ਵੀ ਗਰੀਬ ਲੋਕ ਨੇ, SC ST ਪਰਿਵਾਰਾਂ ਦੇ ਲੋਕ ਨੇ, ਉਹਨਾਂ ਨੂੰ 100 ਦਿਨ ਦੀ ਪਹਿਲੋਂ ਗਰੰਟੀ ਸੀ ਇਹਦੇ ਤਹਿਤ, ਇਸ ਸਕੀਮ ਦੇ ਤਹਿਤ, ਇਸ ਐਕਟ ਦੇ ਤਹਿਤ 100 ਦਿਨ ਦਾ ਰੁਜ਼ਗਾਰ ਦੇਣਾ ਤੁਸੀਂ। ਜੇ ਰੁਜ਼ਗਾਰ ਨਹੀਂ ਮਿਲਦਾ ਉਹਨੂੰ 100 ਦਿਨ ਦਾ ਬੰਦੇ ਨੂੰ, ਜਾਂ ਦਿਹਾੜੀ ਨਹੀਂ ਲੱਗੀ ਉਹਦੀ 15 ਦਿਨ ਤੋਂ, ਰੁਜ਼ਗਾਰ ਭੱਤਾ ਦੇਣਾ ਗਰੀਬ ਨੂੰ।
ਲੇਕਿਨ ਇਹਦੇ ਬਾਰੇ ਤਾਂ ਕਿਸੇ ਨੇ ਜਾਂਚ ਕੀਤੀ ਨਹੀਂ ਤੇ ਕਰਵਾਈ ਨਹੀਂ, ਨਾ ਪੁੱਛਣ ਨਹੀਂ ਗਿਆ ਕਦੀ ਡਾਕਟਰ ਰਾਜਕੁਮਾਰ ਜੀ ਕਿਸੇ ਪਿੰਡ 'ਚ ਪੁੱਛਣ ਤੇ ਗਏ ਨਹੀਂ ਕਿ ਗਰੀਬ ਨੂੰ ਵੀ ਗਰੀਬਾ ਤੇਰੀ ਦਿਹਾੜੀ ਲੱਗਦੀ ਹੂੰ, ਤੈਨੂੰ ਪੈਸੇ ਮਿਲਦੇ ਆ, ਕਿੰਨੇ ਦਿਨ ਦੀ ਦਿਹਾੜੀ ਲੱਗੀ ਆ, ਤੈਨੂੰ ਰੁਜ਼ਗਾਰ ਭੱਤਾ ਮਿਲ ਗਿਆ, ਇਹ ਤਾਂ ਕਦੀ ਪੁੱਛਿਆ ਨਹੀਂ ਆਪਾਂ ਜਾ ਕੇ। ਹੁਣ ਮੋਦੀ ਸਰਕਾਰ ਨੇ 100 ਦਿਨ ਤੋਂ 125 ਦਿਨ ਕਰਤੇ ਆ, ਵੀ ਗਰੀਬ ਦੇ 25 ਦਿਨ ਵਧਾਤੇ ਆ। ਤਕਲੀਫ ਤੇ ਇਸ ਗੱਲ ਦੀ ਹੈ ਵੀ ਮੋਦੀ ਸਾਹਿਬ ਗਰੀਬ ਦੀ ਗੱਲ ਕਿਉਂ ਕਰਦੇ ਆ? ਅਸੀਂ ਜਿਸ ਭਾਈਚਾਰੇ ਤੋਂ ਆਉਂਦੇ ਆ, ਜਿਸ ਭਾਈਚਾਰੇ ਦੀ ਰਾਜਨੀਤੀ ਕਰਦੇ ਆ, ਉਸ ਭਾਈਚਾਰੇ ਵਾਸਤੇ ਸਕੀਮ ਹੈ, ਲੇਕਿਨ ਉਸ ਭਾਈਚਾਰੇ ਦੇ ਜੇ 25 ਦਿਨ ਵਧਾਤੇ ਆ ਭਲਿਆ ਲੋਕਾਂ, ਤੇ ਕੀ ਤਕਲੀਫ ਹੋ ਗਈ? ਢਿੱਡ ਕਿਉਂ ਦੁਖਣ ਲੱਗ ਗਿਆ? ਮੋਦੀ ਸਾਹਿਬ ਗਰੀਬਾਂ ਦਾ ਖੜਦੇ ਨੇ। ਮੋਦੀ ਸਾਹਿਬ ਇੱਕ ਐਸੇ ਪ੍ਰਧਾਨ ਮੰਤਰੀ ਆਇਆ ਦੇਸ਼ ਦੇ ਵਿੱਚ, 80 ਸਾਲਾਂ ਚ ਦੇ ਜੋ ਪ੍ਰਧਾਨ ਮੰਤਰੀ ਵੇਖੇ ਤੇ ਗਰੀਬਾਂ ਦਾ ਮਸੀਹਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ, ਜਿਹੜੀ ਗਰੀਬ ਦੀ ਗੱਲ ਕਰਦਾ ਹੈ। ਅੱਜ ਜਿੰਨੀਆਂ ਦੇਸ਼ ਸਕੀਮਾਂ ਚੱਲ ਰਹੀਆਂ, 100 125 ਸਕੀਮ ਗਰੀਬਾਂ ਵਾਸਤੇ ਚੱਲਦੀ ਹੈ, ਲੇਕਿਨ ਇਹ ਪੰਜਾਬ ਸਾਡਾ ਪਿੱਛੇ ਚਲਾ ਗਿਆ, ਇੱਥੇ ਉਹ ਸਕੀਮਾਂ ਲਾਗੂ ਨਹੀਂ ਹੋਣ ਦਿੱਤੀਆਂ ਜਾ ਰਹੀਆਂ। ਕਿਉਂ? ਕਿਉਂਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ 2014 ਦੀ, ਭਾਰਤ ਸਰਕਾਰ ਸਾਡੀ ਬਣੀ ਹੈ, ਉਸ ਤੋਂ ਬਾਅਦ ਇੱਥੇ ਸਰਕਾਰ ਉਲਟ ਬਣਦੀ ਪਈ, ਔਰ ਉਲਟ ਸਰਕਾਰ ਜਿਹੜੀ ਹੈ ਚਾਹੁੰਦੀ ਨਹੀਂ ਕਿ ਕਿਸੇ ਗਰੀਬ ਦਾ ਘਰ ਬਣ ਜੇ, ਕਿਸੇ ਗਰੀਬ ਨੂੰ ਲੈਂਟਰ ਪੈ ਜੇ, ਕਿਸੇ ਗਰੀਬ ਦੀ ਜਿਹੜੀ ਕਣਕ 2021 ਤੋਂ ਬਾਅਦ, ਕਰੋਨਾ ਤੋਂ ਬਾਅਦ ਅਸੀਂ ਦੇਣੀ ਸ਼ੁਰੂ ਕੀਤੀ ਗਰੀਬਾਂ ਨੂੰ, ਉਹਨਾਂ ਨੂੰ ਪੂਰੀ ਮਿਲਦੀ ਨਹੀਂ। ਉਹ ਤਾਂ ਡਾਕਟਰ ਸਾਹਿਬ ਨੇ ਕਦੀ ਪੁੱਛੀ ਨਹੀਂ ਜਾ ਕੇ ਕਿ ਗਰੀਬ ਨੂੰ ਵੀ ਭਲਿਆ ਲੋਕਾਂ ਤੈਨੂੰ ਕਣਕ ਪੂਰੀ ਮਿਲਦੀ ਹੈ ਜਿਹੜੀ ਭਾਰਤ ਸਰਕਾਰ ਦੀ ਆਂਦੀ ਹੈ? ਉਹਦੇ ਕੱਟੇ ਗਏ ਕਾਰਡ ਗਰੀਬ ਦੇ, ਉਹ ਅੱਜ ਰੋਂਦੇ ਫਿਰਦੇ ਆ। ਤੁਸੀਂ ਕਿਸੇ ਪਿੰਡ 'ਚ ਚੱਲ ਜਾਓ, ਅੱਜ 100 ਗਰੀਬ ਦੇ ਕੋਲ ਚਲੇ ਜਾਓ, 60 ਗਰੀਬਾਂ ਦੇ ਕਾਰਡ ਨਹੀਂ ਜੇ ਹੈਗੇ ਕਣਕਾਂ ਦੇ, ਕੱਟੇ ਪਏ ਜੇ, 40 ਬੰਦੇ ਨੂੰ ਮਿਲਦੀ ਜੇ। ਜਿਹੜੀ ਕਣਕ ਗਰੀਬ ਨੂੰ ਮਿਲਣੀ ਚਾਹੀਦੀ ਨਹੀਂ ਮਿਲਦੀ, ਅਮੀਰ ਨੂੰ ਮਿਲਦੀ ਪਈ ਆ। ਉਹ ਡਾਕਟਰ ਸਾਹਿਬ ਨੇ ਕਦੀ ਨਹੀਂ ਪੁੱਛੀ ਜਾ ਕੇ, ਨਾ ਡਾਕਟਰ ਸਾਹਿਬ ਨੇ ਕਦੀ ਆਪਣੀ ਕਰੀਬ ਟੁੱਟਣ ਦਿੱਤੀ ਕੋਟ ਦੀ, ਨਾ ਟਾਈ ਦੀ ਕਰੀਬ ਟੁੱਟਣ ਦਿੱਤੀ ਆ, ਨਾ ਕਦੀ ਗਰੀਬ ਦੇ ਘਰ ਜਾ ਕੇ ਮੈਂ ਰੋਟੀ ਚੌਕੜੀ ਮਾਰ ਕੇ ਕਦੀ ਕਿਸੇ ਦੇ ਘਰ ਖਾਣਾ ਖਾਂਦੇ ਵੇਖਿਆ ਡਾਕਟਰ ਸਾਹਿਬ ਨੂੰ, ਨਾ ਕਦੀ ਕਿਸੇ ਡਾਕਟਰ ਸਾਹਿਬ ਨੂੰ ਗਰੀਬ ਦੇ ਨਾਲ ਗਲੇ ਲਾਉਂਦੇ ਵੇਖਿਆ। ਗਰੀਬ ਸਾਹਿਬ, ਤੁਸੀਂ ਅਮੀਰਾਂ ਦੇ ਲੀਡਰ ਹੋ, ਤੁਸੀਂ ਹੁਣ ਆਪਣੀ ਵਿਰਾਸਤ ਭੁੱਲ ਕੇ ਅਮੀਰਾਂ ਦੇ ਲੀਡਰ ਬਣ ਗਏ ਹੋ, ਅਮੀਰਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਗਰੀਬ ਦੀ ਗੱਲ ਨਹੀਂ ਜੇ ਕਰਦੇ। ਜੇ ਮੋਦੀ ਸਾਹਿਬ ਕਰਦੇ ਆ, ਉਹਨੂੰ ਚੰਗੇ ਤਰੀਕੇ ਨਾਲ ਲਾਗੂ ਕਰਾਓ ਦੇ punjab ਦੇ ਵਿੱਚ।
ਪਰ ਡਾਕਟਰ ਸਾਹਿਬ, ਸਵਾਲ ਤੇ ਇਹ ਨਾ ਵੀ ਬਦਲਣ ਦਾ ਨਾਮ ਕੀ ਐਡੀ ਲੋੜ ਪੈ ਗਈ ਵੀ ਸਕੀਮ ਚੱਲਦੀ ਪਈ ਹੈ, ਉਹਨੂੰ ਨਾਮ ਕਿਉਂ ਬਦਲਿਆ ਜਾ ਰਿਹਾ? ਦੂਜੇ ਪਾਸੇ ਕਾਂਗਰਸ ਨੇ ਕਿਹਾ ਵੀ ਭਾਜਪਾ ਦਾ ਵੱਸ ਚੱਲਿਆ ਤੇ ਇਹਨਾਂ ਨੇ ਕਰੰਸੀ ਨੋਟਾਂ ਤੇ ਵੀ ਮਹਾਤਮਾ ਗਾਂਧੀ ਦੀ ਫੋਟੋ ਜਿਹੜੀ ਕਿ ਉਹ ਲਾਹ ਕੇ ਹੋਰ ਕੋਈ ਫੋਟੋ ਲਾ ਦੇਣੀ ਹੈ। ਕੀ ਕਹੋਗੇ?
ਦੇਖੋ ਜੀ, ਪਹਿਲੀ ਗੱਲ ਮੈਂ ਪਹਿਲਾਂ ਦੱਸਿਆ ਕਿ ਕੋਈ ਜਦੋਂ ਸਕੀਮ ਬਦਲਦੇ ਉਹ 'ਚ ਬਦਲਾਅ ਲਿਆਉਂਦੇ ਆ। ਇਹ 100 ਦਿਨ ਦਾ ਅਸੀਂ 125 ਕਰਤਾ। ਉਹਦੇ ਵਿੱਚ ਪਰਿਆਵਰਨ ਦੀ ਪਹਿਲੋਂ ਪਾਣੀ ਦੀ ਬਚਾਉਣ ਦੀ ਗੱਲ ਨਹੀਂ ਸੀ ਹੈਗੀ, ਪਾਣੀ ਦੇ ਬਚਾਉਣ ਦੀ ਗੱਲ ਵੀ ਕਰਤੀ, ਜੀਵਿਕਾ ਦੀ ਗੱਲ ਕਰਤੀ। ਜੀਵਿਕਾ ਕੀ ਹੈ? ਬੋਟਾਨੀਕਲ ਜਿਹੜੇ ਸਾਡੇ ਪੌਦੇ ਆ ਜੋ ਸਾਡੇ ਬਚਾਉਣੇ ਆ, ਫੁੱਲ ਬੂਟੇ ਜਿਹੜੇ ਉਹ ਵੀ ਲਵਾਉਣੇ ਆ, ਅੱਗੇ ਨਹੀਂ ਸੀ ਲੱਗਦੇ ਇਸ ਸਕੀਮ ਦੇ ਅਧੀਨ, ਉਹ ਕਰ ਦਿੱਤੇ ਆ। ਇਸ ਕਰਕੇ ਕਈ ਵਾਰੀ ਰੁਜ਼ਗਾਰ ਵਧਾਇਆ। ਇੱਕ ਇਹ ਸੈਂਟਰ ਗਵਰਨਮੈਂਟ ਦਾ ਪੈਸਾ ਆਉਂਦਾ ਸੀ, ਇਹ ਖੁਰਦ ਬੁਰਦ ਕਰਦੇ ਸੀ, ਇਹ ਸਾਰਾ ਹੀ ਖਾ ਜਾਂਦੇ, ਵੇਸਟ ਕਰਦੇ ਪੈਸੇ ਨੂੰ। ਜਿਹੜੀ ਦਿਹਾੜੀ ਗਰੀਬ ਨੂੰ ਮਿਲਦੀ, ਕੀ ਕਰਦੇ ਪਏ ਸੀ? ਜਿਹੜੀ ਸਰਕਾਰ ਬਣਦੀ ਹੈ, ਜਿਹਦਾ ਸਰਪੰਚ ਬਣਦਾ, ਉਹ ਸਰਪੰਚ ਸਾਹਿਬ, ਗੁੱਸਾ ਨਾ ਕਰਿਓ ਮੇਰਾ ਵੀਰ, ਇੱਕ ਮਿੰਟ ਜੀ,
ਡਾਕਟਰ ਸਾਹਿਬ, ਰਾਸ਼ਟਰਪਤੀ ਪਿਤਾ ਸਾਰੇ ਦੇਸ਼ ਦੇ ਨੇ।
ਇੱਕ ਸਰਪੰਚ ਆਪਣੇ ਪਰਿਵਾਰ ਦੇ 20-20 ਜੀਆਂ ਦਾ ਨਾਮ ਲਿਖ ਲੈਂਦਾ, 25-25 ਜੀਆਂ ਦਾ ਨਾਮ ਲਿਖਿਆ ਯਾਰ, ਕੋਈ ਜਾਂਚ ਹੀ ਨਹੀਂ ਹੋ ਰਹੀ। ਇਸ ਕਰਕੇ ਕਿਹਾ ਕਿ ਸਟੇਟ ਇਹ 'ਚ ਹਿੱਸਾ ਪਾਵੇ, ਸਟੇਟ ਵੀ 40% ਪਾਵੇ, 60 ਸੈਂਟਰ ਦੇਗਾ। ਇਹ ਸਕੀਮ ਸਹੀ ਤਰੀਕੇ ਨਾਲ ਲਾਗੂ ਹੋ ਗਈ, ਗਰੀਬ ਤੱਕ ਪੂਰੀ ਯੋਜਨਾ ਪਹੁੰਚੇ।
ਪਰ ਜਿੰਨੇ ਕਾਂਗਰਸ ਦੇ ਰਾਸ਼ਟਰਪਿਤਾ ਨੇ, ਉਹਨੇ BJP ਦੇ ਨੇ, ਹਰ ਕਿਸੇ ਪਾਰਟੀ ਦੇ, ਹਰ ਕਿਸੇ ਜਨਤਾ ਦੇ ਰਾਸ਼ਟਰਪਿਤਾ ਨੇ, ਠੀਕ ਹੈ ਨਾ?
ਹਾਂ ਹਾਂ,
ਇਸ ਦਾ ਸਵਾਲ ਤੇ ਇਹ ਹੈ ਵੀ ਇਹਦਾ ਨਾਮ ਕਿਉਂ ਬਦਲਿਆ ਜਾ ਰਿਹਾ ਹੈ? BJP ਕਹਿੰਦੇ, ਕਾਂਗਰਸ ਕਹਿੰਦੇ ਨਫ਼ਰਤ ਦੀ ਰਾਜਨੀਤੀ ਕਰਦੀ ਹੈ। ਇਹ ਸਬੂਤ ਹੈ, ਪ੍ਰਤੱਖ ਸਬੂਤ ਹੈ ਇਹਦਾ, ਇਹ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ।
ਤੁਸੀਂ ਨੋਟਾਂ
ਔਰ ਨੋਟਾਂ ਤੇ ਕਹਿੰਦੇ ਆ ਫੋਟੋ ਜਿਹੜੀ ਬਦਲ ਕੇ ਇਹਨਾਂ ਨੇ ਹੁਣ ਅਮਿਤ ਸ਼ਾਹ ਦੀ ਫੋਟੋ ਲਾਣੀ ਹੈ।
ਨਹੀਂ, ਤੁਸੀਂ ਜਿਹੜੀ ਨੋਟਾਂ ਦੀ ਗੱਲ ਬਾਰ-ਬਾਰ ਕਰਦੇ ਹੋ ਨਾ ਜੀ, ਦੇਖੋ ਨੋਟਾਂ ਦੀ ਗੱਲ ਤੇ ਫਿਰ ਮੈਂ ਜੇ ਮੇਰੇ ਮੈਨੂੰ ਪੁੱਛੋ ਤੇ ਫਿਰ ਤੇ ਭਗਤ ਸਿੰਘ ਦੀ ਲੱਗਣੀ ਚਾਹੀਦੀ ਹੈ। ਬੱਚਿਆਂ 'ਚ ਵੀ ਬੜਾ ਉਤਸ਼ਾਹ ਜੇ, ਜੇ ਦੇਸ਼ ਬਦਲਣਾ ਹੈ, ਜੇ ਫਿਰ ਸਿਸਟਮ ਬਦਲਣਾ ਨਾ, ਫਿਰ ਨੋਟਾਂ ਦੇ ਤੇ ਭਗਤ ਸਿੰਘ 23 ਸਾਲ ਦੀ ਉਮਰ 'ਚ ਰੱਸਾ ਚੁੰਮਿਆ ਗਲ 'ਚ ਪਾ ਲਿਆ, ਰੱਸਾ ਚੁੰਮਿਆ ਗਲ 'ਚ ਪਾ ਲਿਆ, ਕਿਸੇ ਰਾਜਨੀਤੀ ਕਰਕੇ ਨਹੀਂ ਪਾਇਆ। ਮਹਾਤਮਾ ਗਾਂਧੀ ਜੀ ਤੇ ਕਾਂਗਰਸ ਦੇ ਲੀਡਰ ਸਨ, 47 ਤੋਂ ਪਹਿਲਾਂ ਵੀ 10 ਲੱਖ ਬੰਦਾ ਮਰਵਾਤਾ, ਨਰਸੰਹਾਰ ਹੋਇਆ। ਸਾਵਰਕਰ ਜੀ ਨੇ ਕੀ ਕੀਤਾ? ਉਹਨਾਂ ਦਾ ਨਾਂ ਭੁਲਾਤਾ ਤੁਸੀਂ ਲੋਕਾਂ ਦੇ ਮੂੰਹ ਤੋਂ, ਜ਼ਬਾਨ ਤੋਂ। ਉਹ ਤੇ ਦੱਸਦੇ ਨਹੀਂ ਤੁਸੀਂ ਕਿਸੇ ਨੂੰ ਸਾਵਰਕਰ ਜੀ ਕੌਣ ਸਨ। ਤੁਸੀਂ ਪਟੇਲ ਜੀ ਬਾਰੇ ਤੇ ਗੱਲ ਨਹੀਂ ਕਰਦੇ, ਠੀਕ ਹੈ। 2 ਵੋਟਾਂ ਪਾਈਆਂ ਸੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਤੇ ਪਟੇਲ ਸਾਹਿਬ ਨੂੰ, ਪੂਰੀ ਦੀ ਪੂਰੀ ਜਿਹੜੀ ਰਾਜਾ ਸਭਾ ਸੀ, ਉਹ ਮੈਂਬਰ ਆਫ ਪਾਰਲੀਮੈਂਟ ਸੀ, ਸਭ ਨੇ ਵੋਟਾਂ ਪਾਈਆਂ ਤੇ ਪ੍ਰਧਾਨ ਮੰਤਰੀ ਬਣਾਓ, ਤੁਸੀਂ ਪ੍ਰਧਾਨ ਮੰਤਰੀ ਬਣ ਦਿੱਤਾ।
ਸਰ, ਜਿੱਦਾਂ ਤੁਹਾਡੇ ਵੱਲੋਂ ਘਰ ਘਰ ਯੋਜਨਾ ਦੇ ਤਹਿਤ ਪਿੰਡ ਪਿੰਡ ਜਾ ਕੇ ਆਪਣੀ ਸਕੀਮਾਂ ਜਿਹੜੀਆਂ ਨੇ ਉਹਦੇ ਕੈਂਪ ਵੀ ਲਗਾਏ ਗਏ ਸਨ, ਜਿਸ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ ਤੁਸੀਂ?
ਉਹਦੇ ਵਿੱਚ ਵਿੱਚੋਂ ਸਾਰੇ ਰਲੇ ਮਿਲੇ ਨੇ। ਇਹ ਇੱਥੇ ਸਮਝੌਤਾ ਨਹੀਂ, ਦਿੱਲੀ ਸਮਝੌਤਾ ਹੈ। ਇੱਥੇ ਸਮਝੌਤਾ ਨਹੀਂ, ਜਿਹੜੀ ਸੈਂਟਰ ਦੀ MP ਲੱਗਣੇ ਆ, ਮੈਂਬਰ ਆਫ ਪਾਰਲੀਮੈਂਟ ਲੱਗਣੇ, ਉਹ ਕਾਂਗਰਸ ਦਾ ਤੇ ਆਮ ਆਦਮੀ ਦਾ ਸਮਝੌਤਾ ਹੈ। ਅੱਜ ਆਮ ਆਦਮੀ ਪਾਰਟੀ ਕਾਂਗਰਸ ਦਾ ਫੇਰ ਸਮਝੌਤਾ ਚੱਲ ਰਿਹਾ। ਇਹ ਸਮਝੌਤੇ ਵਾਲੇ ਲੋਕ ਨੇ, ਇਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਗਰੀਬ ਤੱਕ ਕੋਈ ਵੀ ਸਕੀਮ ਨਾ ਪਹੁੰਚੇ। ਦੇਖੋ ਕੈਂਪ ਲੱਗ ਰਹੇ ਸੀ, ਲੋਕਾਂ ਤੱਕ ਆਯੁਸ਼ਮਾਨ ਕਾਰਡ ਬਣਾ ਕੇ ਦੇ ਰਹੇ ਸੀ, ਈ ਸ਼ਰਮ ਕਾਰਡ ਦੇ ਰਹੇ ਹਾਂ, ਹਰੇਕ ਸਕੀਮ ਗਰੀਬ ਤੱਕ ਪਹੁੰਚ ਕਰ ਰਹੇ ਸੀ।
ਮਹਿਲਾਵਾਂ ਲਈ ਸਿਲਾਈ ਮਸ਼ੀਨ ਦਾ ਵੀ ਜਾਂਦੇ।
ਲੇਕਿਨ ਮਹਿਲਾਵਾਂ ਲਈ ਸਿਲਾਈ ਮਸ਼ੀਨਾਂ ਦੇ ਸਕੀਮ ਸੀ, ਉਹਦੇ ਫਾਰਮ ਭਰੇ ਜਾ ਰਹੇ ਸੀ। ਲੇਕਿਨ ਇਹਨਾਂ ਨੂੰ ਤਕਲੀਫ ਹੋਈ ਕਿ ਯਾਰ ਇਹ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਮੋਦੀ ਦੀਆਂ ਸਕੀਮਾਂ ਨੇ, ਮੋਦੀ ਸਾਹਿਬ ਦੀ ਗੌਰਮੈਂਟ ਦੀਆਂ ਸਕੀਮਾਂ ਨੇ, ਕਿਉਂ ਲਾਗੂ ਕਰਾ ਰਹੇ ਨੇ ਪਿੰਡਾਂ 'ਚ ਜਾ ਕੇ? ਇਹਨਾਂ ਨੇ ਸਾਡੇ ਤੇ ਪਰਚੇ ਕਰਾਉਣੇ ਸ਼ੁਰੂ ਕਰਤੇ, ਸਾਨੂੰ ਫੜ ਫੜ ਜੇਲ੍ਹਾਂ ਦੇ ਅੰਦਰ ਡੱਕਣਾ ਬੰਦ ਕਰਤਾ, ਸਾਨੂੰ ਥਾਣਿਆਂ 'ਚ ਬੰਦ ਕਰ ਗਿਆ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਮੈਨੂੰ ਵੀ ਬੰਦ ਕਰਕੇ ਰੱਖਿਆ ਗਿਆ ਚਾਟੀਵਿੰਡ ਥਾਣੇ 'ਚ। ਲੇਕਿਨ ਇਹਨਾਂ ਨੂੰ ਇਹ ਤਕਲੀਫ ਆ ਕਿ ਗਰੀਬ ਦੀ ਜਿਹੜੀ ਸਕੀਮ ਆ ਗਰੀਬ ਤੱਕ ਨਾ ਪਹੁੰਚੇ। ਜਿਹੜਾ ਜੀ ਰਾਮ ਜੀ ਵਾਲੀ ਗੱਲ ਕਰਦੇ ਆ, ਜੇ ਹਿੰਦੁਸਤਾਨ 'ਚ ਲੋਕਾਂ ਨੂੰ ਲੱਗ ਰਿਹਾ ਕਿ ਜਦੋਂ ਦੀ ਮੋਦੀ ਸਾਹਿਬ ਆਏ ਆ ਤੇ ਰਾਮ ਰਾਜਿਆ ਵਰਗਾ ਮਾਹੌਲ ਬਣ ਗਿਆ। ਅੱਜ ਰਾਮ ਮੰਦਿਰ ਦੀ ਗੱਲ ਕਰਦੇ ਸੀ, 500 ਸਾਲ ਹੋ ਗਿਆ, ਕਿਸੇ ਨੇ ਠੀਕ ਨਹੀਂ ਕੀਤਾ, ਮੋਦੀ ਸਾਹਿਬ ਨੇ ਠੀਕ ਕਰਤਾ। ਅੱਜ ਰਾਮ ਮੰਦਿਰ ਬਣ ਕੇ ਤਿਆਰ ਹੋ ਗਿਆ, ਅੱਜ ਭਗਵਾ ਝੰਡਾ ਵੀ ਉੱਤੇ ਲਗਾਤਾ ਲੱਗ ਗਿਆ। ਅੱਜ 370 ਟੁੱਟ ਗਈ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੇਸ਼ ਇੱਕ ਕਰਤਾ। ਦੋ ਸੰਵਿਧਾਨ ਸੀ, ਇੱਕ ਦੇਸ਼ ਦੋ ਸੰਵਿਧਾਨ ਚੱਲ ਰਹੇ ਸੀ, ਇਹਨਾਂ ਨੂੰ ਦਿਖੇ ਨਹੀਂ? 70-75 ਸਾਲ ਇਹਨਾਂ ਨੇ ਰਾਜ ਕੀਤਾ ਦੇਸ਼ ਦੇ ਵਿੱਚ, ਇਹਨਾਂ ਨੂੰ ਦਿਖਿਆ ਕਿ ਦੋ ਸੰਵਿਧਾਨ ਕਿੱਦਾਂ ਚੱਲ ਸਕਦੇ ਇੱਕ ਦੇਸ਼ ਦੇ ਵਿੱਚ? ਜਦ ਕਿ ਕਹਿੰਦੇ ਆ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੇਸ਼ ਇੱਕ ਹੈ, ਤੇ ਸੰਵਿਧਾਨ ਕਿੱਦਾਂ ਦੋ ਸੀ? ਮੋਦੀ ਸਾਹਿਬ ਨੇ ਖਤਮ ਕਰਤੇ। ਅੱਜ ਤਿੰਨ ਤਲਾਕ ਦੀ ਗੱਲ ਕਰੀਏ, ਖਤਮ ਕਰਤੀ। ਮੋਦੀ ਸਾਹਿਬ ਰਾਸ਼ਟਰੀ ਹਿੱਤ ਦੀ ਗੱਲ ਕਰਦੇ ਆ, ਦੇਸ਼ ਦੇ ਹਿੱਤ ਦੀ ਗੱਲ ਕਰਦੇ ਆ, ਦੇਸ਼ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਉਹਦੀ ਗੱਲ ਕਰ ਰਹੇ ਆ।
ਇਹਨਾਂ ਲੋਕਾਂ ਨੇ ਸਿਰਫ ਆਪਣਾ ਆਪ ਰੌਲਾ ਪਾ ਕੇ, ਸਿਸਟਮ ਨੂੰ ਭੜਕਾ ਕੇ, ਲੋਕਾਂ ਨੂੰ ਭੜਕਾ ਕੇ, ਲੋਕਾਂ ਤੱਕ ਕੋਈ ਸਹੂਲਤ ਨਹੀਂ ਪਹੁੰਚਾਈ, ਗਰੀਬ ਨੂੰ ਗਰੀਬ ਰੱਖਿਆ। ਅੱਜ ਕਾਂਗਰਸ 47 ਤੋਂ ਲੈ ਕੇ ਅੱਜ ਤੱਕ ਕਹਿੰਦੀ ਗਰੀਬੀ ਖਤਮ ਕਰਾਂ, ਗਰੀਬੀ ਖਤਮ ਕਰਾਂ ਦਾ ਨਾਅਰਾ ਦੇ ਕੇ ਵੋਟਾਂ ਲੈ ਕੇ ਜਾਂਦੀ ਸੀ। ਕਿਹੜੀ ਗਰੀਬ ਦੀ ਗਰੀਬੀ ਖਤਮ ਕਰਤੀ? ਗਰੀਬ ਤਾਂ ਗਰੀਬ ਹੀ ਹੈ। ਅਸੀਂ ਵੀ ਗਰੀਬਾਂ ਦੀ ਰਾਜਨੀਤੀ ਕਰਦੇ ਹਾਂ, ਅਸੀਂ ਭਾਈਚਾਰੇ ਦੀ ਰਾਜਨੀਤੀ ਕਰ ਰਹੇ ਹਾਂ, ਇਹ ਪਿੰਡਾਂ 'ਚ ਜਾ ਰਹੇ ਹਾਂ। ਅਸੀਂ ਐਮਐਲਏ ਲੜੀ 2022 'ਚ, ਅਸੀਂ ਤਾਂ ਅੱਜ ਤੱਕ ਕੋਈ ਵੇਖਿਆ ਨਹੀਂ ਕਾਂਗਰਸ ਨੇ ਗਰੀਬ ਦੇ ਚਾਰ ਪਰਿਵਾਰ ਬਾਹਰ ਕੱਢੇ ਹੋਣ। ਮੈਨੂੰ ਡਾਕਟਰ ਸਾਹਿਬ ਇੱਕ ਫੋਟੋ ਵਿਖਾ ਦੇਣ ਜਦੋਂ ਕਿਸੇ ਪਿੰਡ 'ਚ ਜਾ ਕੇ ਗਰੀਬ ਪਰਿਵਾਰਾਂ ਦੇ ਵਿੱਚ ਬਹਿ ਕੇ, ਚੁੱਲ੍ਹੇ ਦੇ ਉੱਤੇ ਬਹਿ ਕੇ, ਚੁੱਲ੍ਹੇ ਤੇ ਬਹਿ ਕੇ ਚੌਂਕੜੀ ਮਾਰ ਕੇ ਚਾਹ ਪੀਂਦੇ ਵਿਖਾ ਦਿਓ, ਨਹੀਂ ਤੇ ਮੈਂ ਵਿਖਾ ਦਿੰਦਾ ਤੁਹਾਨੂੰ 100-200 ਫੋਟੋਆਂ ਆਪਣੀਆਂ। ਮੈਂ 500 ਫੋਟੋਆਂ ਤੁਹਾਨੂੰ ਸ਼ਾਇਦ ਅਸ਼ਰ ਕਰਦਾ ਕਿ ਮੈਂ ਗਰੀਬ ਲੋਕਾਂ ਦੇ ਜਾ ਕੇ ਚੁੱਲ੍ਹਿਆਂ ਤੇ ਬਹਿ ਕੇ ਰੋਟੀ ਵੀ ਖਾਂਦਾ ਤੇ ਚੌਂਕੜੇ ਮਾਰ ਕੇ ਬਹਿੰਦੇ ਹਾਂ ਅਸੀਂ। ਅਸੀਂ ਗਰੀਬ ਸਾਂ। ਡਾਕਟਰ ਸਾਹਿਬ ਵੀ ਗਰੀਬ ਬਹੁਤ ਸੀ, ਪਰ ਲੇਕਿਨ ਡਾਕਟਰ ਸਾਹਿਬ ਗਰੀਬ ਟਾਈ ਵਾਲੀ ਗਰੀਬੀ ਆ ਗਈ। ਡਾਕਟਰ ਸਾਹਿਬ ਤਾਂ ਅਮੀਰ ਬਣ ਗਏ, ਕਰੀਜ਼ ਟੁੱਟਣ ਦਿੰਦੇ ਕੋਟ ਪੈਂਟ ਦੀ, ਮਾਲਸ਼ ਕਰਾਉਂਦੇ ਨੇ 12 ਵਜੇ ਤੱਕ ਤੇ ਫਿਰ ਘਰੋਂ ਨਿਕਲਦੇ ਨੇ ਤੇ ਕਹਿੰਦੇ ਮੈਂ ਗਰੀਬ ਹਾਂ, ਮੈਂ ਗਰੀਬਾਂ ਦੀ ਗੱਲ ਕਰ ਰਿਹਾ, ਮੈਂ ਐਸਸੀ ਭਾਈਚਾਰੇ ਦੀ ਗੱਲ ਕਰ ਰਿਹਾ। ਡਾਕਟਰ ਸਾਹਿਬ ਇਦਾਂ ਗੱਲਾਂ ਨਹੀਂ ਹੁੰਦੀਆਂ, ਇਦਾਂ ਨਹੀਂ ਹੁੰਦੀਆਂ, ਜਾਣਾ ਪੈਂਦਾ ਹੈ ਗਰੀਬਾਂ 'ਚ। ਗਰੀਬ ਦੀ ਗੱਲ ਤੇ ਸੁਣੋ ਜਾ ਕੇ ਯਾਰ। ਅੱਜ ਦੀ ਦਿਹਾੜੀ ਦੀ ਗੱਲ ਤੁਸੀਂ ਮਨਰੇਗਾ ਦੀ ਕਰ ਰਹੇ ਹੋ, ਮਹਾਤਮਾ ਗਾਂਧੀ ਜੀ ਨੂੰ ਨਾ ਲਵਾਓ, ਮਹਾਤਮਾ ਗਾਂਧੀ ਜੀ ਨਾ ਦੇਖੋ, ਲੋਕ ਗਰੀਬ ਵੇਖੋ ਜਿਹਨੂੰ ਰੋਟੀ ਨਹੀਂ ਮਿਲਦੀ ਯਾਰ, ਉਹਦੀ ਗੱਲ ਕਰੋ। ਮਹਾਤਮਾ ਗਾਂਧੀ, ਮਹਾਤਮਾ ਗਾਂਧੀ ਸਾਡੇ ਵੀ ਮਹਾਤਮਾ ਗਾਂਧੀ ਜੀ ਨੇ, ਸਾਡੇ ਵੀ ਰਾਸ਼ਟਰਪਿਤਾ ਨੇ ਮਹਾਤਮਾ ਗਾਂਧੀ ਜੀ, ਸਾਡੇ ਵੀ ਸਰਵਉੱਚ ਸਾਡੇ ਲੀਡਰ ਰਹੇ ਆ, ਸਾਡੇ ਰਾਸ਼ਟਰਪਿਤਾ ਨੇ, ਲੇਕਿਨ ਗਰੀਬ ਦੀ ਗੱਲ ਕਰੋ ਯਾਰ। ਮਹਾਤਮਾ ਗਾਂਧੀ ਦਾ ਨਾਂ ਲਿਖਿਆ ਨਹੀਂ ਜੀ ਗਿਆ ਜੀ, ਇਹਦੀ ਵੇਖੋ ਕਿੰਨੀ ਤਕਲੀਫ ਹੋ ਰਹੀ ਹੈ, ਢਿੱਡ 'ਚ ਪੀੜ ਹੋ ਰਹੀ ਹੈ, ਐਵੇਂ ਲੋਕਾਂ ਨੂੰ ਭਰਮਾਉਣ ਵਾਸਤੇ। ਔਰ ਡਾਕਟਰ ਸਾਹਿਬ ਰਾਮ ਜੀ ਰਾਮ ਜੀ ਵੀ ਜੇ ਲੋਕ ਕਹਿੰਦੇ ਨੇ ਨਾ, ਤੁਸੀਂ ਵੀ ਹਿੰਦੂਆਂ ਦੀਆਂ ਵੋਟਾਂ ਲੈਂਦੇ ਜੇ। ਇੱਥੇ ਵੈਸਟ ਹਲਕੇ ਦੇ ਵਿੱਚ ਹੀ ਮੇਰੇ ਖਿਆਲ ਨਾਲ 1 ਲੱਖ 1.5 ਲੱਖ ਹਿੰਦੂ ਪਰਿਵਾਰ ਰਹਿੰਦਾ ਹੈ ਘੱਟੋ ਘੱਟ, ਤੁਸੀਂ ਉਹਦੀ ਵੋਟ ਵੀ ਲੈਂਦੇ ਜੇ। ਕੀ ਰਾਮ ਜੀ ਚੰਗੇ ਨਹੀਂ ਲੱਗਦੇ? ਜੇ ਰਾਮ ਜੀ ਦਾ ਨਾਂ ਲਿਖ ਵੀ ਦਈਏ ਮਹਾਤਮਾ ਗਾਂਧੀ ਤੇ ਮਹਾਤਮਾ ਗਾਂਧੀ ਤੇ ਆਪ ਰਾਮ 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 ਕਰਦੇ ਸੀ, ਰਾਮ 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 ਕਰਦੇ ਸੀ। ਉਹਨਾਂ ਦੀ ਸਮਾਧ ਤੇ ਵੀ ਰਾਮ ਰਾਮ ਲਿਖਿਆ ਤੁਸੀਂ, ਉਹਨਾਂ ਦੀ ਹਰ ਜਗ੍ਹਾ ਤੇ ਕਿਤਾਬ ਪੜ੍ਹ ਲਓ, ਉਹਨਾਂ ਦੀ ਰਾਮ ਜੀ ਤੋਂ ਸ਼ੁਰੂ ਹੁੰਦਾ, ਰਾਮ ਰਾਮ ਜੀ ਤੋਂ ਮਹਾਤਮਾ ਗਾਂਧੀ ਜੀ ਦੀ। ਤੇ ਫਿਰ ਰਾਮ ਜੀ ਤੋਂ ਕਿਉਂ ਤਕਲੀਫ ਹੈ? ਰਾਮ ਰਾਮ ਜੀ ਤਾਂ ਸਾਰਿਆਂ ਦੇ ਭਗਵਾਨ ਨੇ, ਸਾਂਝੇ ਨੇ, ਉਹ ਕਿਸੇ ਧਰਮ ਦਾ ਲੈਣਾ ਦੇਣਾ ਨਹੀਂ ਉਹਦੇ ਚ, ਭਾਵੇਂ ਦੁਨੀਆ ਦਾ ਕੋਈ ਧਰਮ ਵੀ ਹੋਵੇ, ਉਹਨਾਂ ਵਾਸਤੇ ਰਾਮ ਜੀ ਰਾਮ ਜੀ ਨੇ ਸਭ ਵਾਸਤੇ। ਤੇ ਡਾਕਟਰ ਸਾਹਿਬ ਇੰਨੀ ਨਹੀਂ ਤਕਲੀਫ ਹੋਣੀ ਚਾਹੀਦੀ। ਮਹਾਤਮਾ ਗਾਂਧੀ ਜੀ ਕੱਟ ਕੇ ਜੇ ਰਾਮ ਜੀ ਲਿਖਿਆ ਵੀ ਜਾਵੇ, ਮੈਂ ਤਾਂ ਕਹਿੰਦਾ ਜੇ ਲਿਖ ਵੀ ਦਈਏ ਵੀ ਰਾਮ ਜੀ ਰਾਮ ਜੀ, ਤੇ ਕੀ ਮਾੜਾ ਜੀ? ਸਗੋਂ ਚੰਗਾ ਬੰਦਾ ਚੋਰੀ ਕਰਨ ਤੋਂ ਠੱਗੀ ਮਾਰਨ ਵਾਲਾ ਬੰਦਾ 10 ਵਾਰੀ ਸੋਚੇਗਾ ਵੀ ਮੈਂ ਰਾਮ ਜੀ ਦੇ ਨਾਂ ਤੇ ਠੱਗੀ ਮਾਰਨ ਲੱਗਾ, ਰਾਮ ਜੀ ਦੇ ਨਾਂ ਤੇ ਚੋਰੀ ਕਮਾਉਣ ਲੱਗਾ, ਸਗੋਂ ਚੰਗਾ ਹੋ ਜਾਏਗਾ। ਮਹਾਤਮਾ ਗਾਂਧੀ ਦੀ ਠੱਗੀ ਮਾਰਨ ਲੱਗਾ, ਤੁਹਾਨੂੰ ਤੇ ਲੱਗੀ ਨਹੀਂ ਮਾਸਾ ਵੀ ਕਾਂਗਰਸ ਨੂੰ ਸ਼ਰਮ ਨਹੀਂ ਆਈ। ਬੋਫਰਜ ਕਾਂਡ ਵੇਖ ਲਓ, ਜਿੰਨੀ ਠੱਗੀ ਓਲੰਪਿਕ ਗੇਮਸ ਹੋਈਆਂ ਹਿੰਦੁਸਤਾਨ ਦੇ ਵਿੱਚ ਤੇ ਸਾਰਿਆਂ ਤੋਂ ਵੱਧ ਠੱਗੀ ਕਾਂਗਰਸ ਨੇ ਮਾਰੀ, ਉਸ ਤੋਂ ਬਾਅਦ ਗੇਮਾਂ ਹੀ ਨਹੀਂ ਹੋ ਸਕੀਆਂ ਦੇਸ਼ ਦੇ ਵਿੱਚ ਇਹੋ ਜਿਹੀਆਂ। ਲੇਕਿਨ ਇਹਨਾਂ ਲੋਕਾਂ ਨੂੰ ਇਹ ਪਤਾ ਨਹੀਂ ਲੱਗਦਾ ਵੀ ਅਸੀਂ ਰਾਮ ਜੀ ਕਵਾਂਗੇ ਤੇ ਸ਼ਾਇਦ ਠੱਗੀ ਘੱਟ ਵੱਜੇਗੀ, ਰਾਮ ਜੀ ਰਾਮ ਜੀ ਕਹੋਗੇ ਤੇ ਚੰਗੇ ਰਹੋਗੇ, ਤਾਂ ਹੀ ਦੇਸ਼ ਅੱਗੇ ਜਾਏਗਾ, ਰਾਸ਼ਟਰ ਦੀ ਗੱਲ ਕਰੋਗੇ।
ਸਰ, ਜੇ BJP ਇੰਨਾ ਵਧੀਆ ਕੰਮ ਕਰ ਰਹੀ ਹੈ ਤੇ ਗੱਲ ਕਰੀਏ ਜਦੋਂ ਤਰਨ ਤਾਰਨ ਦੇ ਵਿੱਚ ਵੀ ਹੁਣੇ ਚੁਣਾਵ ਹੋਏ ਸੀ ਜਿਮਨੀ ਚੋਣ, ਤੇ ਉਸ ਤੋਂ ਬਾਅਦ ਜਿਹੜੇ ਹੁਣ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਹੋਏ ਆ, ਤੇ ਕੀ ਕਾਰਨ ਸਮਝਦੇ ਹੋ ਜਿਹੜੀ ਮੈਕਸਿਮਮ ਸੀਟਸ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਲੈ ਕੇ ਜਾ ਰਹੀ ਹੈ?
ਐਸਾ ਨਹੀਂ ਹੈ। ਦੇਖੋ, ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਇਲੈਕਸ਼ਨ ਲੜਨ ਜਾ ਰਹੀ ਹੈ punjab 'ਚ ਕਮਲ ਦੇ ਚੋਣ ਨਿਸ਼ਾਨ ਤੇ।
ਜਿਹੜਾ ਅਕਾਲੀ ਦਲ ਹੈ, ਇਹ ਸਾਡਾ ਭਾਈਵਾਲ ਸੀ।
ਜੀ।
ਪਿੰਡਾਂ ਦੇ ਵਿੱਚ ਉਹ ਇਲੈਕਸ਼ਨ ਲੜਦਾ ਰਿਹਾ, ਉਹਨਾਂ ਦੇ MLA ਬਣਦੇ ਰਹੇ, ਉਹਨਾਂ ਦੇ MP, ਉਹਨਾਂ ਦੇ ਮੰਤਰੀ ਬਣਦੇ ਰਹੇ ਸਰਕਾਰਾਂ ਦੇ ਵਿੱਚ। ਸਾਡੇ ਪਿੰਡਾਂ 'ਚੋਂ ਮੰਤਰੀ ਨਹੀਂ ਸੀ ਬਣਦੇ, ਸਾਡੇ ਪਿੰਡਾਂ 'ਚੋਂ ਕੋਈ ਬੰਦੇ MLA ਨਹੀਂ ਬਣ ਕੇ ਆਉਂਦੇ ਸੀ, ਅਸੀਂ ਸ਼ਹਿਰਾਂ ਤੱਕ ਸੀਮਤ ਸੀ, ਲੇਕਿਨ ਉਹੀ ਪਿੰਡਾਂ 'ਚ ਚਲੇ ਗਏ। ਲੇਕਿਨ ਜੇ ਤੁਸੀਂ ਜਿੱਥੇ ਗੱਲ ਕਰਦੇ ਵੀ BJP ਦੀ, ਇਹ ਤਾਂ ਲੋਕ ਕਹਿੰਦੇ ਹੁੰਦੇ ਸੀ ਸਾਡੀ ਸਾਂਝੀ ਪਾਰਟੀ ਵਾਲੇ ਵੀ BJP ਦੀ ਕਿਤੇ ਵੋਟ ਹੀ ਨਹੀਂ ਹੈਗੀ ਇੱਕ ਵੀ, ਲੇਕਿਨ ਅੱਜ 7000 ਨਿਕਲੇ, 6 ਨਿਕਲੇ, 8। ਅੱਜ ਤੁਸੀਂ ਜਿਹੜੀ ਪਿਛਲੇ ਦਿਨਾਂ ਦੀ ਗੱਲ ਤੇ ਕਰਤੀ, ਜਿਹੜੀ ਬਲਾਕ ਸੰਮਤੀ ਜਿੱਤੀ ਹੈ ਰਾਣੇ ਵਾਲੀ ਤਰਨਤਾਰਨ ਦੇ ਵਿੱਚ, ਕੱਟੜ ਜਿਹਨੂੰ ਏਰੀਆ ਕਿਹਾ ਜਾਂਦਾ ਹੈ, ਉੱਥੋਂ ਹੀ ਅੱਜ ਬਲਾਕ ਸੰਮਤੀ ਜਿੱਤ ਕੇ ਆ ਗਏ ਆ। ਅਜੇ ਇਲੈਕਸ਼ਨ ਤੇ ਮਹੀਨਾ ਪਹਿਲਾਂ ਹੋਇਆ, ਲੇਕਿਨ ਇਹਦਾ ਮੈਂ ਘਪਲੇਬਾਜ਼ੀਆਂ ਸਰਕਾਰ ਦੇ ਧੱਕੇ ਸੀ ਜਿਹਦੇ ਵਿੱਚ ਸਾਨੂੰ ਦਬਾਇਆ ਗਿਆ, ਸਾਡੇ ਬਾਰੇ ਗਲਤ ਪ੍ਰਚਾਰ ਕੀਤਾ ਜਾਂਦਾ, ਸਾਡੇ ਬਾਰੇ ਗਲਤ ਭਰਮਾਇਆ ਜਾਂਦਾ, ਜਿੱਦਾਂ ਡਾਕਟਰ ਸਾਹਿਬ ਨੇ ਗਲਤ ਭਰਮਾਤਾ ਜੀ ਰਾਮ ਜੀ ਜੀ, ਜੇ ਮਹਾਤਮਾ ਗਾਂਧੀ ਜੀ ਨੂੰ ਕੱਟ ਕੇ ਅਜੇ ਅਸੀਂ ਲਿਖਿਆ ਨਹੀਂ, ਨਾ ਸੰਸਦ ਦਾ ਇਹੋ ਜਿਹਾ ਕੋਈ ਬਿੱਲ ਪਾਸ ਹੋਇਆ ਕਿ ਮਹਾਤਮਾ ਗਾਂਧੀ ਜੀ ਨੂੰ ਕੱਟ ਕੇ ਰਾਮ ਜੀ ਕਰਤਾ। ਅਸੀਂ ਤਾਂ ਸਕੀਮ ਦਾ, ਜਦੋਂ ਕੋਈ ਸਕੀਮ ਬਦਲ ਗਈ, ਜਦੋਂ ਕੋਈ ਸਕੀਮ ਦੇ ਵਿੱਚ ਸਿਸਟਮ ਬਦਲਦਾ, ਉਹਦਾ ਨਾਮ ਅਸੀਂ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਯੋਜਨਾ ਕਰਤਾ, ਲੇਕਿਨ ਅਸੀਂ ਵਿੱਚ ਮਹਾਤਮਾ ਗਾਂਧੀ ਜੀ ਥੋੜ੍ਹਾ ਕੱਟਤਾ ਕਿਤੇ, ਅਸੀਂ ਕਿਤੇ ਰਾਮ ਜੀ ਥੋੜ੍ਹਾ ਆਪ ਲਾਤਾ। ਲੋਕਾਂ ਦੇ ਮਨ ਦੀ ਭਾਵਨਾ ਕਿ ਰਾਮ ਜੀ ਕਹਿਣਾ, ਲੇਕਿਨ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਰਾਮ ਜੀ ਦਾ ਨਾਮ ਵੀ ਚੱਲ ਰਿਹਾ ਹੈ ਤੇ ਦੇਸ਼ ਵੀ ਬੜਾ ਰਾਸ਼ਟਰੀ ਹਿੱਤ ਦੀ ਗੱਲ ਕਰ ਰਿਹਾ, ਦੇਸ਼ ਦੀ ਤਰੱਕੀ ਬੜੀ ਹੋ ਰਹੀ ਹੈ। ਇਸ ਗੱਲ ਦੀ ਤਕਲੀਫ ਨੂੰ ਲੈ ਕੇ ਕੱਲ੍ਹ ਜਿਹੜਾ ਪ੍ਰੋਟੈਸਟ ਕੀਤਾ ਗਿਆ, ਬੜਾ ਗਲਤ ਪ੍ਰੋਟੈਸਟ ਹੈ। ਮੈਂ ਉਹਦੀ ਵਿਰੋਧਤਾ ਕਰਦਾ, ਮੈਂ ਉਹਦੀ ਵਿਰੋਧਤਾ ਕਰਦਾ, ਮੈਂ ਆਪਣਾ ਵਿਰੋਧ ਦਰਜ ਕਰਾਉਂਦਾ ਇਸ ਪ੍ਰੋਟੈਸਟ ਦੇ ਅਗੇਂਸਟ ਵੀ ਰਾਮ ਜੀ ਦਾ ਨਾਮ ਲਓ ਡਾਕਟਰ ਸਾਹਿਬ, ਤਾਂ ਹੀ ਆਪਾਂ ਸਿਸਟਮ 'ਚ ਗਾਂਹ ਅੱਗੇ ਵਧਾ ਫੁੱਲਾਂਗੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਰ?
ਤੁਸੀਂ ਸੁਣਾਓ?
ਬਿਲਕੁਲ ਠੀਕ ਸਰ।
ਵਧੀਆ।
ਬਿੱਟੂ ਚਾਹ ਪੀਓ, ਬਿੱਟੂ ਚਾਹ ਪਿਆ ਬੇਟਾ।
ਯਾਰ ਤੂੰ ਡਾਊਨਲੋਡ ਕਰ ਲਾ। ਹਾਂ, ਉੱਥੇ।